ਬਾਈ ਜੀ, ਆਪਾਂ ਬੈਠੇ ਸੀ ਨਾ ਸੋਨੂੰ ਚਹਿਲ ਕੋਲੇ।
ਹੂੰ।
ਸੋਨੂੰ ਚਹਿਲ ਆਪਣਾ ਬਾਈ ਬਹੁਤ ਸ਼ੌਕੀਨ ਬੰਦਾ, ਹਰ ਕੰਮ ਦਾ ਇਹਨੂੰ ਸ਼ੌਂਕ ਹੈ। ਚਲੋ ਗੱਡੀਆਂ ਦਾ ਸ਼ੁਰੂ ਤੋਂ ਹੀ ਰਿਹਾ ਨੇ, ਮਤਲਬ ਜਿਹੜੀ ਵੀ ਕੋਈ ਨਵੀਂ ਗੱਡੀ ਆ ਗਈ ਉਹਨੇ ਲੈ ਕੇ ਆਉਣੀ ਆ, ਥੋੜ੍ਹਾ ਟਾਈਮ ਚਲਾਉਣੀ ਆ। ਤੇ ਬਾਈ ਆਪਣੇ ਨੂੰ ਘੋੜੀਆਂ ਦਾ ਬਹੁਤ ਸ਼ੌਂਕ ਹੈ, ਹੈ ਨਾ। ਤੇ ਬਾਈ ਨੇ ਆਪਣੀ ਕੋਠੀ ਵੀ ਨਹਿਰ ਦੇ ਕਿਨਾਰੇ ਹੈ ਨਾ, ਬਹੁਤ ਵਧੀਆ ਲੋਕੇਸ਼ਨ ਤੇ ਬਣਾਈ ਹੋਈ ਹੈ। ਸ਼ੌਂਕ ਬਾਈ ਨੂੰ ਬਹੁਤ ਜ਼ਿਆਦਾ ਆ। ਇਹ ਸ਼ੌਂਕ ਬਾਈ ਜੀ ਭਗਵੰਤ ਜੀ ਪੈਦਾ ਕਿਵੇਂ ਹੁੰਦੇ ਨੇ?
ਵੇਖੋ ਜੀ, ਸ਼ੌਂਕ ਜਿਹੜੇ ਹੈਗੇ ਨੇ ਉਹ ਕਈ ਤਾਂ ਵਿਰਾਸਤੀ ਮਿਲ ਜਾਂਦੇ ਨੇ ਕਿ ਆਪਣੇ ਕੋਲ ਪਹਿਲਾਂ ਕੋਈ ਮਾਤਾ ਪਿਤਾ ਸ਼ੌਂਕੀ ਹੋਵੇ, ਹੈ ਨਾ, ਉਸ ਚੀਜ਼ ਨੂੰ ਆਪਾਂ ਸ਼ੌਂਕ ਵਜੋਂ ਅਪਣਾ ਲੈਂਦੇ ਹਾਂ।
ਓਕੇ। ਹਾਂ ਹਾਂ, ਸਹੀ ਗੱਲ।
ਜਿਵੇਂ ਕਈਆਂ ਨੂੰ ਖੇਤੀ ਦਾ ਸ਼ੌਂਕ ਹੁੰਦਾ, ਉਹ ਪਿੱਛੋਂ ਚੱਲੀ ਆਉਂਦੀ ਹੈ, ਉਹ ਖੇਤੀ ਦਾ ਸ਼ੌਂਕ ਹੈ, ਕਿਸੇ ਨੂੰ ਘੋੜੀਆਂ ਦਾ ਸ਼ੌਂਕ ਹੈ, ਕਿਸੇ ਨੂੰ ਕਿਸ ਚੀਜ਼ ਦਾ।
ਹਾਂ ਹਾਂ,
ਬਾਕੀ ਜਿਹੜਾ ਸ਼ੌਂਕ ਹੈ ਨਾ, ਉਹ ਤੁਹਾਡੀ ਜੇਬ ਨਾਲ ਪੈਦਾ ਹੁੰਦਾ, ਤੁਹਾਡੇ ਪੈਸੇ ਨਾਲ ਪੈਦਾ ਹੁੰਦਾ।
ਪੈਸੇ ਨਾਲ ਪੈਦਾ ਹੋਣਾ, ਪੈਸੇ ਨਾਲ ਪੈਦਾ ਹੋਣਾ,
ਅਗਰ ਤੁਹਾਡੇ ਕੋਲ ਹੈਗਾ ਤਾਂ ਤੁਹਾਨੂੰ ਆਪਣੇ ਆਪ ਸ਼ੌਂਕ ਤੁਹਾਡੇ ਜਿਹੜੇ ਪੈਦਾ ਹੋ ਜਾਂਦੇ ਨੇ, ਕਿਉਂਕਿ ਪੈਸਾ ਤੁਸੀਂ ਕਿਤੇ ਲਾਉਣਾ ਹੈ ਤਾਂ ਆਪਣੇ ਸ਼ੌਂਕ 'ਤੇ ਲਾਉਂਗੇ, ਹੈ ਨਾ।
ਪੈਦਾ ਹੋ ਜਾਣਗੇ।
ਤਾਂ ਇਸ ਕਰਕੇ ਜਿਹੜੇ ਜ਼ਿਆਦਾਤਰ ਹੁੰਦੇ ਨੇ ਇਹ ਪੈਸੇ ਨਾਲ ਹੀ ਪੈਦਾ ਹੁੰਦੇ ਨੇ। ਔਰ ਬਾਕੀ ਕਈ ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਕਈ ਲੋਕਾਂ ਨੂੰ ਸ਼ੌਂਕ ਵੱਡਾ ਛੋਟਾ ਹੋ ਸਕਦਾ, ਕਈ ਗਰੀਬਾਂ ਨੂੰ ਵੀ ਬਹੁਤ ਸ਼ੌਂਕ ਹੁੰਦੇ ਨੇ, ਉਹ ਆਪਣੀ ਜੇਬ ਦੇ ਹਿਸਾਬ ਨਾਲ ਛੋਟਾ ਸ਼ੌਂਕ ਪਾਲ ਲੈਂਦੇ ਨੇ, ਅਤੇ ਜਿਹਦੇ ਕੋਲ ਜ਼ਿਆਦਾ ਹੁੰਦਾ ਵੱਡਾ ਸ਼ੌਂਕ ਪਾਲ ਲੈਂਦਾ।
ਸ਼ੌਂਕ ਦਾ ਤਾਂ ਕੋਈ ਸ਼ੌਂਕ ਦਾ ਕੋਈ ਮੁੱਲ ਨਹੀਂ। ਹੂੰ, ਸ਼ੌਂਕ ਪਾਲ ਲੈਂਦੇ ਨੇ, ਸਹੀ ਗੱਲ,
ਠੀਕ ਹੈ ਨਾ। ਜਿਹੜਾ ਸ਼ੌਂਕ ਹੁੰਦਾ ਇਹਦਾ ਕੋਈ ਮੁੱਲ ਤਾਂ ਹੈ ਹੀ ਨਹੀਂ ਨਾ।
ਬਿਲਕੁਲ ਸਹੀ ਗੱਲ।
ਬਾਕੀ ਇਹ ਤੁਹਾਡੇ ਮਾਇੰਡ ਦੇ ਵਿੱਚ ਕਿਸ ਤਰ੍ਹਾਂ ਦਾ ਕ੍ਰੀਏਸ਼ਨ ਆਉਂਦੀ ਹੈ।
ਹੁਣ ਜਿਵੇਂ ਬਾਈ ਨੂੰ ਚਲੋ ਗੱਡੀਆਂ ਦਾ ਸ਼ੌਂਕ ਤਾਂ ਹੈਗਾ ਹੀ ਸੀ ਨਾ, ਘੋੜੀਆਂ ਦਾ ਸ਼ੌਂਕ ਹੋ ਗਿਆ ਨਾਲ ਵੀ।
ਹੂੰ ਹੂੰ ਹੂੰ
ਚਲੋ ਮੈਨੂੰ ਨੀ ਲੱਗਦਾ ਵੀ ਬਹੁਤ ਜ਼ਿਆਦੀ ਇਹ ਇਨਕਮ ਦੇ ਵੀ ਸਕਦੀਆਂ ਨੇ, ਹਨਾ, ਚੰਗਾ ਬੱਚਾ ਪੈਦਾ ਕੀਤਾ, ਪਰ ਖਰਚਾ ਬਹੁਤ ਜ਼ਿਆਦਾ ਇਹਨਾਂ ਦਾ, ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ।
ਹੂੰ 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 ਹਾਂ ਫਿਰ
ਮਤਲਬ ਘੋੜੀਆਂ ਰੱਖਣੀਆਂ ਤਾਂ ਵਧੀਆ ਇੱਕ ਫਾਰਮ ਬਣਾ ਕੇ ਉਹਨਾਂ ਦੀ ਚੰਗੀ ਸੇਵਾ ਕਰਨੀ, ਇਹ ਵੀ ਇੱਕ ਸ਼ੌਂਕ ਹੈ।
ਬਾਈ ਜੀ, ਇੱਕ ਗੱਲ ਹੋਰ ਸੁਣੀ ਆ ਨਾ, ਕਹਿੰਦੇ ਸ਼ੌਂਕ ਬੰਦੇ ਨੂੰ ਰਾਜਾ ਹੀ ਬਣਾ ਦਿੰਦਾ
ਹਾਂ ਹਾਂ,
ਹੂੰ ਫਿਰ
ਤੇ ਸ਼ੌਂਕ ਡੇਗ ਵੀ ਦਿੰਦਾ।
ਇਹ ਕਿਵੇਂ?
ਉਹੀ ਗੱਲ ਹੈ ਨਾ, ਸ਼ੌਂਕ ਉਹਦਾ ਕਾਰਨ ਇਹੀ ਮੰਨ ਲਓ ਨਾ ਵੀ ਜੇ ਸ਼ੌਂਕ ਤੁਸੀਂ ਆਪਣੀ ਜੇਬ ਦੇ ਹਿਸਾਬ ਨਾਲ ਪੈਦਾ ਕਰੋਗੇ ਤਾਂ ਤੁਸੀਂ ਅੱਗੇ ਵੀ ਜਾ ਸਕਦੇ ਹੋ,
ਇਹ ਇਹ ਕੀ ਕਾਰਨ ਬਈ, ਐਂ ਕਿਉਂ ਕਹਿੰਦੇ ਆ? ਹਾਂ ਹਾਂ, ਅੱਗੇ ਵੀ ਜਾ
ਸ਼ੌਂਕ ਹੋਣੇ ਵੀ ਜ਼ਰੂਰੀ ਨੇ।
ਪਰ ਜੇ ਤੁਸੀਂ ਛੋਟੀ ਜੇਬ ਦੇ ਨਾਲ ਵੱਡਾ ਸ਼ੌਂਕ ਪੈਦਾ ਕਰ ਲਓਗੇ, ਹੋ ਸਕਦਾ ਤੁਹਾਨੂੰ ਅੱਗੇ ਜਾ ਕੇ ਥੱਲੇ ਲੈ ਕੇ ਚਲਾ ਜੇ।
ਤਨ ਥੱਲੇ ਆ ਥੱਲੇ।
ਉਹ ਤੁਹਾਡੀ ਸੋਚ 'ਤੇ ਡਿਪੈਂਡ ਹੈ ਨਾ ਵੀ ਤੁਸੀਂ ਆਪਣਾ ਸਿਸਟਮ ਵੇਖ ਕੇ ਚੱਲਦੇ ਹੋ ਜਾਂ ਕਿਸੇ ਵੱਲ ਵੇਖ ਕੇ ਸ਼ੌਂਕ ਪੈਦਾ ਕਰਦੇ ਹੋ। ਤਾਂ ਕਈ ਵੇਖਾ ਵੇਖੀ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹ ਆਪਾਂ ਨੂੰ ਥੱਲੇ ਲੈ ਕੇ ਜਾਂਦੀਆਂ ਨੇ, ਅਤੇ ਜਿਹੜੀਆਂ ਆਪਣੇ ਮਾਇੰਡ ਨਾਲ ਸੋਚ ਕੇ ਤਾਂ ਉਸ ਚੀਜ਼ 'ਤੇ ਆਪਣਾ ਪੈਰ ਪੁੱਟਣਾ ਤਾਂ ਉਹਦੇ ਵਿੱਚ ਬੰਦਾ ਅੱਗੇ ਹੀ ਜਾਂਦਾ ਨੱਬੇ ਪਰਸੈਂਟ।
ਹੂੰ,
ਚਲੋ ਉਹਦਾ ਬਾਕੀ ਤਾਂ ਕਿਸਮਤ ਦੀ ਗੱਲ ਹੈ, ਕਿਤੇ ਵੀ ਹੋ ਸਕਦਾ ਕੁਛ ਵੀ, ਪਰ ਬਾਕੀ ਕੋਸ਼ਿਸ਼ ਇਹ ਹੁੰਦੀ ਵੀ ਜੇ ਤੁਸੀਂ ਆਪਣੇ ਮਾਇੰਡ ਦੇ ਹਿਸਾਬ ਨਾਲ ਚੱਲੋਗੇ, ਸੋਚ ਕੇ ਚੱਲੋਗੇ ਤਾਂ ਹੋ ਸਕਦਾ ਅੱਗੇ ਵਧੋਗੇ।
ਹਾਂ, ਉਹ ਤਾਂ ਹੈ।
ਥੋੜ੍ਹਾ ਵਧੋ, ਬਹੁਲਾ ਵਧੋ, ਇਹ ਤਾਂ ਕਹਿ ਨਹੀਂ ਸਕਦੇ ਹੋ, ਇਹ ਤਾਂ ਸਮੇਂ ਦੀ ਗੱਲ ਹੁੰਦੀ ਹੈ। ਅਤੇ ਬਾਕੀ
ਹਾਂ, ਬਾਕੀ ਮੈਂ ਤਾਂ ਇੱਕ ਗੱਲ ਕਹਿਣਾ ਵੀ ਜਦੋਂ ਹੱਥ ਜਿਹਾ ਪੈਂਦਾ ਹੋਵੇ ਨਾ, ਸ਼ੌਂਕ ਬੰਦੇ ਨੂੰ ਪੂਰਾ ਕਰ ਲੈਣਾ ਚਾਹੀਦਾ
ਕਰ ਲੈਣਾ
ਹਾਂ,
ਹਾਂ,
ਤੇ ਹਰੇਕ ਨੂੰ ਕਿਸੇ ਨਾ ਕਿਸੇ ਕੰਮ ਦਾ ਜ਼ਿੰਦਗੀ 'ਚ ਸ਼ੌਂਕ ਹੋਣਾ ਵੀ ਜ਼ਰੂਰੀ ਹੈ।
ਸ਼ੌਂਕ ਤਾਂ ਹੁੰਦਾ ਹੀ ਹੈ ਕਿਸੇ ਨੂੰ
ਜ਼ਰੂਰੀ ਹੈ,
ਬਾਈ ਜੀ, ਸ਼ੌਂਕ ਬਿਨਾਂ ਜ਼ਿੰਦਗੀ ਅਧੂਰੀ ਵੀ ਹੈ।
ਕਿਸੇ ਤਰ੍ਹਾਂ ਦਾ, ਅਧੂਰੀ ਹੈ,
ਅਧੂਰੀ ਹੈ।
ਜੇ ਕੋਈ ਸ਼ੌਂਕ ਹੋਊ ਨਾ, ਫੇਰ ਹੀ ਤੁਸੀਂ ਕੁਝ ਸੋਚੋਗੇ, ਪਲਾਨ ਕਰੋਗੇ, ਫੇਰ ਹੀ ਉਹ ਕੰਮ ਕਰੋਗੇ।
ਸ਼ੌਂਕ ਤਾਂ ਹੋਣਾ ਚਾਹੀਦਾ। ਬਾਕੀ ਸ਼ੌਂਕ ਜਿਹੋ ਜਿਹੇ ਮਾਹੌਲ 'ਚ ਆਪਾਂ ਰਹਿੰਦੇ ਹਾਂ ਉਹੋ ਜਿਹੇ ਪੈਦਾ ਕਰ ਸਕਦੇ ਹਾਂ, ਜਿਹੋ ਜਿਹੇ ਹਾਂ ਜਿਹਨੇ ਗੁੰਜਾਇਸ਼ ਵੀ।
ਹਾਂ, ਜਿੰਨੀ ਕੁ ਆਪਣੀ ਗੁੰਜਾਇਸ਼ ਹੈ ਉਹਦੇ ਹਿਸਾਬ ਨਾਲ ਸ਼ੌਂਕ ਆਪਦੇ ਪੂਰੇ ਕਰ ਲੈਣੇ ਚਾਹੀਦੇ ਆ।
ਬਾਕੀ ਆਪਾਂ ਜਿਹੋ ਜਿਹੇ ਜਿਹੋ ਜਿਹੇ ਲੋਕਾਂ 'ਚ ਬਵਾਂਗੇ, ਸੰਗਤ ਵੀ ਜਿਹੋ ਜਿਹੀ ਹੋਊਗੀ, ਸ਼ੌਂਕ ਆਪਾਂ ਨੂੰ ਉਹੋ ਜਿਹੇ ਪੈਦਾ ਹੋਣਗੇ। ਜੇ ਆਪਣੀ ਸੰਗਤ ਮਾੜੀ ਹੈ ਤਾਂ ਆਪਾਂ ਮਾੜੇ ਪਾਸੇ ਵੀ ਜਾਵਾਂਗੇ,
ਹਾਂ,
ਹੂੰ,
ਅਤੇ ਜੇ ਆਪਣੀ ਚੰਗੀ ਤਾਂ ਚੰਗੇ ਪਾਸੇ ਵੀ ਜਾਵਾਂਗੇ। ਹੁਣ ਸ਼ੌਂਕ ਤਾਂ ਕਿਸੇ ਨੂੰ ਸਿਗਰਟਾਂ ਦਾ, ਕਿਸੇ ਨੂੰ ਬੀੜੀਆਂ ਦਾ, ਕਿਸੇ ਨੂੰ ਚਿੱਟੇ ਦਾ, ਕਿਸੇ ਨੂੰ ਉਹ ਵੀ
ਉਹ ਵੀ ਉਹ ਵੀ ਸ਼ੌਂਕ ਹੀ ਇੱਕ। ਉਹ ਵੀ
ਸ਼ੌਂਕ ਹੀ ਹੈ,
ਸ਼ੌਂਕ ਹੀ ਹੈ।
ਸ਼ੌਂਕ। ਹਾਂ, ਇਹ ਵੀ ਇਹ ਵੀ ਗੱਲ ਤੁਹਾਡੀ ਵਿੱਚ ਆ ਵੀ ਆਪਾਂ ਪਹਿਲਾਂ ਸੁਣਿਆ ਨਾ ਵੀ ਛੋਟੇ ਜਵਾਕ ਨਸ਼ਿਆਂ 'ਚ ਲੱਗ ਗਏ, ਉਹ ਲੋਕ ਵਿੱਚ ਦੱਸਦੇ ਆਪਾਂ ਨੂੰ ਵੀ ਇਹ ਸ਼ੌਂਕ ਸ਼ੌਂਕ 'ਚ ਕਰਨ ਲੱਗ ਗਏ,
ਉਹ ਕਈ ਵਾਰ ਕਿਸੇ ਨੂੰ ਦਾਰੂ ਪੀਣ ਦਾ, ਹਾਂ ਸ਼ੌਂਕ 'ਚ ਹੀ ਲੱਗ ਜਾਂਦੇ ਨੇ ਨਾ, ਕਿਉਂਕਿ ਮੰਨ
ਸ਼ੌਂਕ 'ਚ ਹੀ ਲੱਗ ਉਹ
ਸ਼ੌਂਕ ਸ਼ੌਂਕ 'ਚ
ਲਓ
ਵੀ
ਲੱਗ ਗਏ, ਹਨਾ।
ਕਿਉਂਕਿ ਜੇ ਹਾਂ ਜਿਹੜੇ ਇਨਵਾਇਰਮੈਂਟ ਰਹਿੰਦੇ ਜਿਹੋ ਜਿਹੇ ਬੰਦੇ 'ਚ ਬਹਿ ਗਏ, ਹਾਂ ਬਿਲ
ਜਿਹੇ ਜਿਹੇ ਆਪਾਂ এনवायरमेਂਟ 'ਚ ਰਹਿੰਦੇ ਹਾਂ, ਆਪਣੀ ਸੰਗਤ ਕਿਵੇਂ ਦੀ ਹੈ, ਚੰਗੀ ਸੰਗਤ ਆਪਣੇ ਚੰਗੇ ਸ਼ੌਂਕ ਪੈਦਾ ਹੋਣਗੇ, ਜੇ
ਹੂੰ,
ਬਿਲਕੁਲ, ਕਿਉਂਕਿ ਉਹਦਾ ਸਿਸਟਮ
ਸੰਗਤ ਹੀ ਆਪਣੀ ਮਾੜੀ ਹੋ ਗਈ ਤਾਂ ਆਪਣੇ ਸ਼ੌਂਕ ਹੀ ਮਾੜੇ ਹੋਣਗੇ।
ਸ਼ੌਂਕ ਮੋੜ
ਸਿਸਟਮ ਬਦਲ ਗਿਆ ਨਾ। ਪਹਿਲਾਂ ਕੀ ਸੀਗਾ, ਬਜ਼ੁਰਗ ਬਜ਼ੁਰਗਾਂ 'ਚ ਬਹਿੰਦੇ ਸੀਗੇ, ਜਵਾਨ ਜਵਾਨਾਂ 'ਚ ਬਹਿੰਦੇ, ਬੱਚੇ ਬੱਚਿਆਂ 'ਚ ਬਹਿੰਦੇ ਸੀਗੇ।
ਜਵਾਨ ਜਵਾਨ। ਹੂੰ ਹੂੰ
ਹੁਣ ਕੋਈ ਸਿਸਟਮ ਰਹਿ ਹੀ ਨਹੀਂ ਗਿਆ।
ਹਾਂ,
ਹੁਣ ਬਜ਼ੁਰਗ ਨਾਲ ਜਵਾਕ ਹੀ ਬਹਿ ਸਕਦਾ, ਜਵਾਕ 'ਚ ਬਜ਼ੁਰਗ ਬਹਿ ਸਕਦਾ, ਪਤਾ ਨਹੀਂ ਲੱਗਦਾ ਕੌਣ ਕੀ ਕਰੀ ਜਾਂਦਾ।
ਕੌਣ ਕੀ ਕਰੂ,
ਜਿੱਥੇ ਆਪਾਂ ਬਹਿ ਗਏ ਆਪਾਂ ਉਹੋ ਜਿਹਾ ਸੋਚਾਂਗੇ ਅਤੇ ਉਹੋ ਜਿਹਾ ਆਪਾਂ ਕਰਾਂਗੇ।
ਉਹ ਜਿਹਾ ਸੋਚਾਂਗੇ।
ਉਹੀ ਸ਼ੌਂਕ ਵੀ ਬਣ ਸਕਦਾ ਉਹ ਤੁਹਾਡੀ ਬਰਬਾਦੀ ਵੀ ਬਣ ਸਕਦਾ, ਇੱਕੋ ਚੀਜ਼ ਹੈ।
ਬਿਲਕੁਲ ਸਹੀ ਗੱਲ ਹੈ। ਚੰਗੇ ਸ਼ੌਂਕ ਪਾਲਣੇ ਚਾਹੀਦੇ ਆ ਬੰਦੇ ਨੂੰ, ਬੰਦਾ ਫੇਰ ਹੀ ਤਰੱਕੀ ਕਰਦਾ।
ਬਿਲਕੁਲ। ਬਾਕੀ ਸੋਨੂੰ ਨੂੰ ਪਤਾ ਹੀ ਹੋਣਾ ਵੀ ਇਹਨੇ ਸ਼ੌਂਕ ਪਾਲੇ ਨੇ ਕੋਈ ਇੱਕ ਵਧੀਆ।
ਜਿਵੇਂ ਹੁਣ ਕਿਸੇ ਨੂੰ ਪੜ੍ਹਾਈ ਦਾ ਸ਼ੌਂਕ ਆ ਨਾ, ਉਹ ਸ਼ੌਂਕ ਨਾਲ ਤਰੱਕੀ ਕਰ ਜਾਂਦਾ।
ਹਾਂ, ਨਹੀਂ ਮਾ ਗੱਲ ਆਪਾਂ ਬਾਈ ਸੋਨੂੰ ਦੀ ਕਰ ਰਹੇ ਸੀਗੇ।
ਹਾਂ ਹਾਂ।
ਬਾਈ ਨੂੰ ਤਾਂ ਸ਼ੌਂਕ ਬਹੁ- ਬਹੁਤ ਜ਼ਿਆਦਾ। ਉਦੋਂ ਗੱਡੀ ਲੈ ਕੇ ਆਏ, ਗੱਡੀ ਤੇ ਮਤਲਬ ਮਤਲਬ ਪੱਚੀ ਲੱਖ ਰੁਪਇਆ ਲਾਇਆ, ਨਾਲ ਦੀ ਨਾਲ ਕਹਿੰਦਾ ਲੁਧਿਆਣੇ ਦੇ ਟਾਇਰ ਵੱਡੇ ਪਵਾ ਕੇ ਲਿਆਉਣੇ ਆ, ਤੇ ਦੋ ਲੱਖ ਰੁਪਇਆ ਉਦੋਂ ਫੇਰ ਲਾਏ ਉੱਪਰ।
ਹੂੰ ਹੂੰ
ਵੀ ਇਹ ਸ਼ੌਂਕ ਹੈ।
ਹੂੰ ਹੂੰ ਹੂੰ
ਚਲੋ ਬਾਈ ਦੀ ਹੈਗੀ ਗੁੰਜਾਇਸ਼ ਹੈਗੀ ਹੈ ਤੇ ਉਹਦੇ ਸ਼ੌਂਕ ਪੂਰੇ ਕਰ ਰਿਹਾ।
ਗੁੰਜਾਇਸ਼, ਗੱਲ ਗੁੰਜਾਇਸ਼ ਦੀ ਆ ਗਈ ਨਾ, ਗੁੰਜਾਇਸ਼ ਨਾਲ ਤਾਂ ਆਪਾਂ ਕੁਛ ਵੀ ਕਰ।
ਚੱਲ ਕੋਈ ਹੋਰ ਗਲਤ ਪਾਸੇ ਤਾਂ ਨਹੀਂ ਲਾ ਰਿਹਾ, ਕੋਈ ਨਸ਼ੇ ਨਹੀਂ ਕਰ ਰਹੇ।
ਹਾਂ ਹਾਂ, ਵਧੀਆ ਗੱਲ।
ਉਹ ਕਈ ਅਹ ਕਈਆਂ ਕੋਲੇ ਹੁੰਦੇ ਵੀ ਆ ਸ਼ਰਮਾ, ਉਹ ਤਾਂ ਵੀ ਨਹੀਂ।
ਉਹ ਚੀਜ਼ ਤਾਂ ਇੱਕ
ਉਹ ਨਹੀਂ ਲਾਉਂਦੇ, ਹਾਂ ਨਹੀਂ ਲਾਉਂਦੇ।
ਹਾਂ ਅਮਨਦੀਪ, ਹਾਂ।
ਉਹਦਾ ਇੱਕ ਕਾਰਨ ਹੋਰ ਵੀ ਹੈ ਨਾ, ਕਿਸੇ ਬੰਦੇ ਨੇ ਮਤਲਬ ਬੜੇ ਧੱਕੇ ਜਿਹੇ ਖਾ ਕੇ ਪੈਸੇ 'ਚ ਕੁਛ ਤਰੀਕੇ ਨਾਲ ਲਾ ਲਾ ਵੀ ਮਿਹਨਤ ਕਰਕੇ ਪੈਸਾ ਕਮਾਇਆ, ਉਹਨੂੰ ਐਂ ਲੱਗਦਾ ਵੀ ਜੇ ਮੈਂ ਖਰਚ ਲਿਆ ਸ਼ਾਇਦ ਦੁਬਾਰਾ ਪੈਦਾ ਨਾ ਹੋਵੇ ਇੰਨਾ ਪੈਸਾ ਮੇਰੇ ਕੋਲ।
ਹਾਂ,
ਉਹ ਮਾਈਂਡ ਬਣ ਜਾਂਦਾ ਉਹੋ ਜਿਹਾ ਬੰਦੇ ਦਾ, ਕੰਜੂਸ ਬਣ ਜਾਂਦਾ ਬੰਦਾ।
ਸ਼ੌਂਕ ਸ਼ੌਂਕ ਆਪਾਂ ਨੂੰ ਇੱਕ ਪੋਜ਼ਿਟਿਵ ਐਨਰਜੀ ਵੀ ਦਿੰਦੇ ਨੇ।
ਉਹ ਕੰਜੂਸ ਇਸ ਕਰਕੇ ਬਣ ਜਾਂਦਾ, ਕਈ ਵਾਰੀ ਕਿਸੇ ਨੇ ਬਾਹਲਾ ਗਰੀਬੀ ਦੇਖੀ ਹੁੰਦੀ ਹੈ ਤਾਂ
ਹੂੰ
ਹੂੰ ਹੂੰ
ਉਹਨੂੰ ਐਂ ਲੱਗਦਾ ਵੀ ਸ਼ਾਇਦ ਦੁਬਾਰਾ ਉੱਥੇ ਨਾ ਪਹੁੰਚ ਜਾਈਏ, ਉਹ ਡਰ ਹੁੰਦਾ ਮਨ ਦੇ ਵਿੱਚ ਦਾ।
ਡਰ ਹੁੰਦਾ ਹੈ।
ਅਤੇ ਜਿਹਦੇ ਕੋਲ ਹੁੰਦਾ ਖੁੱਲ੍ਹਾ, ਉਹਨੂੰ ਹੁੰਦਾ ਵੀ ਚੱਲ ਹੈਗੇ ਆ, ਇੰਨੀ ਗੁੰਜਾਇਸ਼ ਮੇਰੇ ਕੋਲ ਹੈਗੀ ਆ, ਮੈਂ ਉਸ ਹਿਸਾਬ ਨਾਲ ਸੈਟਿੰਗ ਕਰ ਸਕਦਾ,
ਹਾਂ,
ਹੂੰ
ਠੀਕ ਹੈ ਨਾ। ਉਹ ਕਈ ਵਾਰੀ ਹੁੰਦਾ ਵੀ ਇੱਕ ਬੰਦੇ ਨੇ ਮਿਹਨਤ ਕਰ ਲਈ, ਹੁਣ ਅਗਲੀ ਪੀੜ੍ਹੀ ਜਿਹੋ ਜਿਹੀ ਮਿਹਨਤ ਕਰੇ ਚਾਹੇ ਨਾ ਕਰੇ, ਉਹ ਬੰਦਾ ਡਾਊਨ ਵੀ ਚਲਾ ਜਾਂਦਾ
ਡਾਊਨ ਵਿੱਚ।
ਬਿਲ
ਸ਼ੌਂਕਾਂ ਕਰਕੇ। ਇਸ ਕਰਕੇ ਉਹ ਹਰ ਬੰਦੇ ਦਾ ਆਪਣਾ ਆਪਣਾ ਮਾਈਂਡ ਹੈ, ਆਪਾਂ ਹਰ ਇੱਕ ਬੰਦੇ ਨੂੰ
ਪਰ ਮੈਨੂੰ ਲੱਗਦਾ ਵੀ ਉਹ ਆਪਦੀ ਜ਼ਿੰਦਗੀ ਵਧੀਆ ਨਹੀਂ ਹੰਢਾ ਸਕਦਾ।
ਨਹੀਂ।
ਨਹੀਂ, ਉਹ ਨਹੀਂ ਹਟਾ ਸਕਦਾ ਨਾ, ਕਿਉਂਕਿ
ਇਹ ਡਰ ਡਰ 'ਚ ਹੀ ਉਹ ਡਰ ਡਰ 'ਚ ਹੀ ਉਹ ਉੱਥੇ ਹੀ
ਹੂੰ, ਡਰ ਡਰ ਚ ਹੀ ਹੈ।
ਡਰ ਡਰ 'ਚ ਐਂ ਹੁੰਦਾ ਨਾ, ਕਿਉਂਕਿ ਉਹਨੇ ਪਹਿਲਾਂ ਵੇਖੋ ਉਹ ਜਦੋਂ ਜਿੱਥੋਂ ਜਿੱਥੋਂ ਉੱਠਿਆ ਬੰਦਾ, ਉਹ
ਰਹਿੰਦਾ ਉਹ।
ਹਾਂ,
ਉਸ ਹਾਲਾਤ ਆਪਾਂ ਨਹੀਂ ਦੇਖ ਸਕਦੇ ਨਾ ਉਹਨੂੰ ਸਮਝ ਸਕਦੇ ਹਾਂ। ਉਹਨੇ ਸਮਝੇ ਨੂੰ ਲੱਗਿਆ ਵੀ ਇਸ ਤਰ੍ਹਾਂ ਹੈ ਤਾਂ ਉਹ ਸੋਚੀ ਜਾਂਦਾ ਉਸ ਉਹਦੇ ਮਨ 'ਚ ਬੈਠੀ
ਉਹਦੇ ਮਨ 'ਚ ਡਰ ਹੈ, ਡਰ ਨਿਕਲਿਆ ਨਹੀਂ
ਇੱਕ ਇੱਕ
ਚੀਜ਼।
ਅਜੇ।
ਗੱਲ ਇੱਕ ਗੱਲ ਬਾਈ ਹੋਰ ਆ, ਜਿਵੇਂ ਚਲੋ ਤੁਸੀਂ ਕਹਿ ਰਹੇ ਹੋ ਨਾ ਇੱਕ ਬੰਦੇ ਨੇ ਮਿਹਨਤ ਕਰਕੇ ਬਣਾ ਲਈ ਹਨਾ,
ਹੂੰ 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 ਹੂੰ
ਹੂੰ,
ਉਹਨੇ ਸ਼ੌਂਕ ਫੇਰ ਵੀ ਕੋਈ ਨਹੀਂ ਪੁਗਾਇਆ, ਮੰਨ ਲਾ ਆਪਦੇ ਬੱਚਿਆਂ ਵਾਸਤੇ ਰੱਖ ਲਈ, ਅੱਗੇ ਬੱਚੇ ਕਿਹੜਾ ਆਪਾਂ ਨੂੰ ਪਤਾ ਬਈ ਚੰਗੇ ਨਿਕਲਦੇ ਆ ਮਾੜੇ, ਉਹ ਸਾਰਾ ਕੁਝ ਹੀ ਤਬਾਹ ਕਰ ਦਿੰਦੇ ਆ।
ਹੂੰ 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 ਹਾਂ ਨਾ, ਉਹ ਤਾਂ ਨਹੀਂ ਕਹਿ ਸਕਦੇ।
ਫਿਰ ਉਹ ਬੰਦਾ ਐਂਡ ਤੇ ਜਾ ਕੇ ਬਹੁਤ ਸੋਚਦਾ ਹੋਊਗਾ ਵੀ ਉਹ ਕਹਿੰਦਾ ਮੈਂ ਆਪਦੀ
ਹਾਂ ਹਾਂ ਹਾਂ, ਬਸ ਸੋਚਦਾ ਉਹ, ਪਰ ਉਹੀ ਤਾਂ ਉਹੀ ਹੈ ਨਾ,
ਤਾਂ ਹੀ ਆਪਾਂ
ਜ਼ਿੰਦਗੀ ਵੀ ਨਹੀਂ
ਕਰਦਾ
ਕਹਿੰਦੇ ਵੀ
ਹੰਢਾਈ ਤੇ ਅੱਗੇ ਕੁਝ ਬਣਿਆ ਵੀ ਨਹੀਂਗਾ।
ਤਾਂ ਕਰਦਾ ਤਾਂ ਕਰਦਾ ਤਾਂ ਹਰੇਕ
ਵੀ ਸ਼ੌਂਕ ਹੋਣਾ ਚਾਹੀਦਾ, ਆਪਾਂ ਤਾਂ ਹੀ ਇਹ
ਸ਼ੌਂਕ ਹੋਣਾ ਜ਼ਰੂਰੀ
ਕਰਦਾ।
ਹਾਂ,
ਗੱਲ ਕਰਦੇ ਹਾਂ, ਜ਼ਰੂਰੀ ਹੈ
ਹੈ।
ਸ਼ੌਂਕ ਹੋਣਾ ਚਾਹੀਦਾ
ਸ਼ੌਂਕ ਹੋਣਾ ਵੀ ਨਾ।
ਠੀਕ ਹੈ, ਕੁਛ ਨਾਲ ਨਾਲ ਬਣਾਈ ਵੀ ਜਾਓ ਤੇ ਆਪਦੇ ਸ਼ੌਂਕ ਵੀ ਪੂਰੇ ਕਰੀ ਚਲੋ।
ਹੂੰ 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 ਬਿਲਕੁਲ।
ਵੀ ਲਿਮਟ ਦੇ ਵਿੱਚ।
ਠੀਕ ਹੈ, ਹੁਣ ਜਿਵੇਂ ਬਾਈ ਨੇ ਘੋੜੀਆਂ ਵਾਲਾ ਚਲੋ ਸ਼ੌਂਕ ਪਾਲਿਆ ਹੋਇਆ ਨਾ, ਬਹੁਤ ਵਧੀਆ ਗੱਲ ਹੈ।
ਹੂੰ
ਇੱਕ ਤਾਂ ਇਹ ਗੁਰੂ ਮਹਾਰਾਜ ਦੀ ਸਵਾਰੀ ਵਾਲਾ ਸਵਾਰੀ ਦਾ ਜਾਨਵਰ ਹੈ, ਬਹੁਤ ਵਧੀਆ ਭਾਗਾਂ ਵਾਲਾ ਜਾਨਵਰ ਹੁੰਦਾ, ਬੰਦਾ ਤਰੱਕੀਆਂ ਕਰਦਾ ਜਿਹੜੇ ਘਰ 'ਚ ਇਹਦਾ ਪੈਰ ਪੈ ਗਿਆ।
ਹੂੰ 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 ਵਧੀਆ ਵਧੀਆ
ਬਾਕੀ ਜਾਨਵਰਾਂ ਦੀ ਸੇਵਾ ਹੈ, ਨਾਲ ਇੱਕ ਬਿਜ਼ਨਸ ਵੀ ਹੈ।
ਹੂੰ
ਬਿਲਕੁਲ।
ਬਹੁਤ ਵਧੀਆ ਚੰਗੀ ਗੱਲ ਹੈ ਬਾਈ ਦੀ।
ਵੀ ਸ਼ੌਂਕ ਵੀ ਉਦਾਂ ਦੇ ਹੋਣ ਜਿਹੜੇ ਆਪਾਂ ਨੂੰ ਇਨਕਮ ਵੀ ਦੇਣ, ਬਿਜ਼ਨਸ ਤੌਰ ਤੇ ਵੀ ਹੋਣ।
ਹਾਂ ਹਾਂ,
ਕੱਲਾ ਹਾਂ ਜਿਵੇਂ ਤੁਸੀਂ ਕਹਿੰਦੇ ਵੀ ਕੱਲਾ ਸ਼ੌਂਕ ਹੀ ਆਪਾਂ ਘਰ ਦੀ ਬਰਬਾਦੀ ਵੱਲ, ਉਹੋ ਜਿਹਾ ਸ਼ੌਂਕ ਵੀ ਨਹੀਂ
ਉਹ ਗਲਤ
ਹੂੰ ਹੂੰ
ਚਾਹੀਦਾ,
ਗੱਲ ਹੈ।
ਹੂੰ ਨਹੀਂ ਨਹੀਂ,
ਉਦਾਂ ਦਾ ਸ਼ੌਂਕ ਵੀ ਨਹੀਂ ਚਾਹੀਦਾ ਨਾ।
ਹਾਂ ਹਾਂ, ਆਪਾਂ ਨੂੰ ਆਮਦਨ ਵੀ ਦੇਣ ਨਾਲ ਨਾਲ ਤੇ ਆਪਾਂ ਨੂੰ ਇੱਕ ਪੋਜ਼ਿਟਿਵ ਐਨਰਜੀ ਵੀ ਦੇਣ।
ਹੂੰ
ਅਸਲ 'ਚ ਬਈ ਸੋਨੂੰ ਘੋੜਿਆਂ ਦੀ ਅਸਲੀ ਖੁਰਾਕ ਹੈ ਕੀ ਹੈ?
ਇਹ ਭਰਾਵਾ ਖਾਂਦੀਆਂ ਤਾਂ ਸੋਨਾ ਨੇ ਤੇ ਕਰਦੀਆਂ ਲੱਦਾ, ਇਹ ਬਾਕੀ ਨੂੰ ਪੁੱਛ ਲਾ ਇਹ ਕੀ ਕਹਿੰਦਾ ਇਹ।
ਅੱਛਾ, ਚਲੋ ਬਾਕੀ ਆਪਾਂ ਬਾਈ ਸੋਨੂੰ ਚਹਿਲ ਨੂੰ ਹੀ ਪੁੱਛਦੇ ਹਾਂ ਵੀ ਅਸਲ 'ਚ ਕੀ ਖੁਰਾਕ ਦੇ ਰਹੇ ਹੋ ਘੋੜਿਆਂ ਨੂੰ?
ਖੁਰਾਕ ਤਾਂ ਇਹਨਾਂ ਦੀ ਅਮਨਦੀਪ ਮੂੰਗਫਲੀ ਦਾ ਨੀਰਾ ਵੀ ਚੱਲੀ ਜਾਂਦਾ ਇਹਨਾਂ ਨੂੰ, ਬਾਰਾਂ ਮਹੀਨੇ ਤੀਹ ਦਿਨ ਹੀ ਪਾ ਸਕਦੇ ਇਹਨਾਂ ਨੂੰ ਆਪਾਂ।
ਓਕੇ, ਚੱਲੀ ਜਾਂਦਾ।
ਤੇ ਜਿਹੜਾ ਇਹਨਾਂ ਨੂੰ ਪ੍ਰੋਟੀਨ ਜ਼ਿਆਦਾ ਚਾਹੀਦੇ ਹੁੰਦੇ ਆ, ਜਿਵੇਂ ਜਈ ਜਵੀ ਹੋ ਗਈ ਤੇ ਗਰਮੀਆਂ 'ਚ ਜੌਂ ਹੋ ਗਏ, ਛੋਲੇ, ਹਾਂ, ਇਵੇਂ ਦੀ ਡਾਈਟ ਇਹਨਾਂ ਦੀ ਚੱਲਦੀ ਰਹਿੰਦੀ ਹੈ ਨਾਲ ਨਾਲ ਰੂਟੀਨ 'ਚ।
ਅੱਛਾ, ਛੋਲੇ ਹੋ ਗਿਆ। ਠੀਕ ਹੈ,
ਤੇ ਹਰਾ ਪੱਠਾ ਵੀ ਪਾਉਂਦੇ ਰਹਿੰਦੇ ਇਹਨਾਂ ਨੂੰ। ਬਾਕੀ ਹੁਣ ਤਾਂ ਅਮਨਦੀਪ ਬਹੁਤ ਸੌਖੇ ਹੋ ਗਏ ਇਹ ਜਾਨਵਰ ਰੱਖਣੇ ਨਾ।
ਠੀਕ।
ਹਾਂ, ਹੁਣ ਦੋਰਾਹੇ ਵਾਲਿਆਂ ਨੇ, ਸਨੀ ਹਨਾ ਨੇ ਇਹਨਾਂ ਦੀ ਫੀਡ ਤਿਆਰ ਕਰਤੀ ਘੋੜਿਆਂ ਦੀ।
ਅੱਛਾ ਅੱਛਾ, ਫੀਡ ਤਿਆਰ ਕਰਤੀ।
ਹਾਂ
ਜਿਵੇਂ ਆਪਣੇ ਹੋਰ ਮੱਝਾਂ ਜਨ ਦੂਜੇ ਜਾਨਵਰਾਂ ਦੀ ਫੀਡ ਆਉਂਦੀਆਂ ਨੇ,
ਹਾਂ, ਪਹਿਲਾਂ ਇਹਨਾਂ ਦੀ ਫੀਡ ਨਹੀਂ ਸੀ ਆਉਂਦੀ, ਹੁਣ ਉਹਨਾਂ ਨੇ ਬਹੁਤ ਵਧੀਆ ਫਾਰਮੂਲੇ ਨਾਲ ਇਹਨਾਂ ਦੀ ਫੀਡ।
ਇੱਕ ਹੀ ਫੀਡ ਦੇ ਵਿੱਚ ਮਤਲਬ ਸਾਰੇ ਤਰ੍ਹਾਂ ਦੀ ਖੁਰਾਕ ਹੋਊਗੀ, ਉਹਦੇ ਵਿੱਚ ਮਿਕਸ ਆਉਂਦੀ ਹੋਊਗੀ,
ਆ ਹਾਂ, ਉਹ ਤੇਲ ਵੀ ਵਿੱਚ ਮਿਕਸ ਕੀਤੇ ਹੋਇਆ ਉਹਨਾਂ ਨੇ, ਜਿਹੜੇ ਇਹਨਾਂ ਦੇ, ਹਾਂ, ਜਿਹੜੇ ਆਪਾਂ ਨੂੰ ਵੀ ਨਹੀਂ ਨੌਲੇਜ ਹੈਗੀ ਆਮ, ਜੇ ਆਪਾਂ ਵੀ ਆਮ 'ਚ ਹੀ ਆਉਣੇ ਆ, ਕੋਈ ਬਾਹਲੀ ਨੌਲੇਜ ਨਹੀਂ ਰੱਖਦੇ, ਤੇ ਆਮ ਆਮ ਬੰਦਿਆਂ ਵਾਸਤੇ ਵੀ ਉਹ ਵਧੀਆ ਚੀਜ਼ ਹੈ ਇੱਕ ਵੀ ਅਣਜਾਣ ਬੰਦਾ ਵੀ ਉਹਨਾਂ ਨੂੰ ਪਾ ਕੇ ਚੰਗਾ ਜਾਨਵਰ ਸਾਂਭ ਸਕਦਾ।
ਜਿਹੜੇ ਜਿਹੜੇ ਪੌਸ਼ਟਿਕ ਤੱਤ ਚਾਹੀਦੇ ਆ ਇਹਨਾਂ ਨੂੰ। ਹੂੰ ਹੂੰ ਵਧੀਆ। ਹਾਂ, ਪਾ ਸਕਦਾ। ਕਿਤੇ ਆਪਾਂ ਨੂੰ ਅਲੱਗ-ਅਲੱਗ ਚੀਜ਼ਾਂ ਦੇਣੀਆਂ ਪੈਂਦੀਆਂ, ਉਹ ਇੱਕ ਚੀਜ਼ 'ਚ ਹੀ ਸਾਰੇ ਪੌਸ਼ਟਿਕ ਤੱਤ ਹੋ ਗਏ।
ਹਾਂ, ਆ ਗਏ ਉਹ ਫਿਰ ਕੋਈ ਅਣਜਾਣ ਬਸ ਉਹ ਮਿਣ ਕੇ ਪਾਉਣਾ ਇਹਨੂੰ ਵੀ ਉਹਨਾਂ ਦੱਸ ਦਿੰਦੇ ਆ ਵੀ ਕਿੱਲੋ ਪਾਉਣੀ ਹੈ ਜਾਂ ਇਹ ਜਾਨਵਰ ਨੂੰ ਦੋ ਕਿੱਲੋ ਪਾਉਣੀ ਹੈ, ਉਹ ਹਿਸਾਬ ਨਾਲ ਪਾਈ ਜਾਓ। ਹੁਣ ਤਾਂ ਬਹੁਤ ਸੌਖਾ ਹੋ ਗਿਆ ਸ਼ਰਮਾ ਜੀ ਇਹਨਾਂ ਨੂੰ ਕੋਈ।
ਨਵੀਂ ਤਕਨੀਕ ਦੇ ਨਾਲ ਹੀ ਹੈ ਨਾ, ਨਵੀਂ ਤਕਨੀਕ ਆਉਂਦੀ ਜਾਂਦੀ ਹੈ।
ਹਾਂ ਹਾਂ
ਹੁਣ ਕਈ ਲੋਕ ਗਾਵਾਂ ਵਗੈਰਾ ਰੱਖਦੇ ਆ, ਹੁਣ ਕਈ ਤਾਂ ਤੂੜੀ ਪਾਈ ਜਾਂਦੇ ਨੇ, ਗੋਹਾ ਇਕੱਠਾ ਕਰੀ ਜਾਂਦੇ ਨੇ, ਉਹਦਾ ਕੋਈ ਫਾਇਦਾ ਨਹੀਂ। ਅਤੇ ਕਈ ਬਲਾ ਮਿੰਨ ਤੋਲ ਕੇ ਪਾਉਂਦੇ ਨੇ, ਉਹਦੇ ਨਾਲ ਕੀ ਹੈ ਕਿ ਉਹਨਾਂ ਦਾ ਦੁੱਧ ਵਧੀਆ ਮਿਲਦਾ ਉਹਨਾਂ ਨੂੰ, ਠੀਕ
ਹੂੰ
ਬਿਲਕੁਲ।
ਹੈ ਨਾ। ਕਿਉਂਕਿ ਨਵੀਂ ਤਕਨੀਕ ਆਊਗੀ ਤਾਂ ਉਹਦੇ ਨਾਲ ਡ- ਬੰਦਾ ਸੌਖਾ ਤਾਂ ਹੁੰਦਾ ਹੀ ਹੈ ਨਾ।
ਹਾਂ, ਵੀ ਕਈ ਫੇਲ ਹੋ ਜਾਂਦੇ ਆ, ਕੋਈ ਪਾਸ ਹੋ ਜਾਂਦਾ ਇੱਕੋ ਧੰਦੇ ਚੋਂ।
ਇਹੀ ਤਾਂ ਚੀਜ਼ ਹੈ ਵੀ ਨਵੀਂ ਟੈਕਨੀਕ ਦਾ ਮਤਲਬ ਇਹ ਹੁੰਦਾ ਵੀ ਸੌਖਾ ਹੋਣਾ।
ਹਾਂ,
ਅਤੇ ਜੇ ਹੁਣ ਆਪਾਂ ਮਤਲਬ ਸ਼ੌਂਕ ਵੀ ਪਾਲੀ ਚੱਲੀਏ ਨਾਲ ਹੈ ਨਾ, ਅਤੇ ਨਵੀਂ ਤਕਨੀਕ ਨੂੰ ਸਮਝੀਏ ਨਾ, ਫਿਰ ਆਪਾਂ ਉੱਥੇ ਹੀ ਰਹਿ ਜਾਂਦੇ ਹਾਂ। ਪਰ ਅੱਗੇ ਵਧਣਾ ਜ਼ਰੂਰੀ ਹੈ।
ਤਕਰੀਬਨ ਇੱਕ ਆਹ ਹੁਣ ਤੁਸੀਂ ਦੇਖਿਆ ਘੋੜੇ ਬਹੁਤ ਬੰਦੇ ਰੱਖੀ ਜਾਂਦੇ ਨੇ ਨਾ, ਉਹ ਚੌਵੀ ਦੇ ਚੌਵੀ ਘੰਟੇ ਬੰਨੇ ਰਹਿੰਦੇ ਨੇ। ਆ ਬਾਈ ਨੇ ਦੇਖਿਆ ਆਪਣੇ ਪ੍ਰੋਪਰ ਪੂਰੀ ਜਾਲੀ ਲਾ ਕੇ ਖੁੱਲੇ ਖੁੱਲੇ ਜਾਨਵਰ ਰੱਖੇ ਹੋਏ ਨੇ।
ਹੂੰ ਹੂੰ। ਨਹੀਂ, ਇਹ ਤਾਂ ਫਿਰ ਤੁਹਾਨੂੰ ਪਤਾ ਜਿਹੜਾ ਜਾਨਵਰ ਹੈ ਨਾ, ਉਹ ਕੋਈ ਵੀ ਜਾਨਵਰ ਹੈ, ਉਹ ਖੁੱਲ੍ਹ ਕੇ ਹੀ ਵਧੀਆ ਰਹਿੰਦਾ। ਜੇ ਬੰਨ੍ਹ ਕੇ ਰੱਖਾਂਗੇ ਤਾਂ ਉਹਨੂੰ ਜ਼ਿਆਦਾ ਬਿਮਾਰੀ ਲੱਗਦੀ ਹੈ, ਜੇ ਕਿਸੇ ਵੀ ਚੀਜ਼ ਨੂੰ ਬੰਨ੍ਹ ਕੇ ਰੱਖਦੇ ਹਾਂ ਆਪਾਂ।
ਹਾਂ, ਘੋੜਾ ਤਾਂ ਖਾਸ ਕਰਕੇ ਤੇ ਖੁੱਲੇ ਰਹਿੰਦੇ ਨੇ ਵਧੀਆ। ਇੱਥੇ ਆਪਣੇ ਜਾਨਵਰ ਚੰਗੀਆਂ ਦੌੜਾਂ ਲਾਉਂਦੇ ਆ।
ਹਾਂ, ਮਤਲਬ ਤੁਰਨਾ ਫਿਰਨਾ ਤਾਂ।
ਅਸਲ 'ਚ ਇਹ ਜਾਨਵਰ ਬਣੇ ਹੀ ਦੌੜਾਂ ਲਾਉਣ ਵਾਸਤੇ ਆ। ਡੇਲੀ ਆਪਣੇ ਤੋਂ ਸਵਾਰੀ ਤਾਂ ਉਨੀ ਹੁੰਦੀ ਨੀ ਗੀ ਨਾ, ਹੁਣ ਆਪਾਂ ਬਿਜੀ ਲਾਈਫ 'ਚ ਉਨੀ ਸਵਾਰੀ ਕਰ ਸਕਦੇ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਬਾਕੀ ਕੋਈ ਵੀ ਚੀਜ਼ ਲਾ ਲਓ, ਜਿਹੜਾ ਜਾ ਬੰਦਾ ਜਾਨਵਰ ਹੈ ਕੋਈ ਵੀ, ਤੁਰੂਗਾ ਜਿੰਨਾ ਉਹਨਾਂ ਸਰੀਰ ਤੁਹਾਡਾ ਵਧੀਆ ਰਹੂਗਾ।
ਕੋਈ ਵੀ ਆ, ਹਾਂ, ਜਿੰਨਾ ਖੁੱਲਾ ਰਹੂਗਾ।
ਅਤੇ ਜਾਨਵਰ ਨੂੰ ਜੇ ਖੁਰਾਕ ਅਤੇ ਖੁੱਲ੍ਹ ਚਾਹੀਦੀ ਹੈ,
ਬਸ ਉਹੀ ਚੀਜ਼
ਬਿਲਕੁਲ।
ਆਜ਼ਾਦੀ 'ਚ ਰਹਿਣਾ ਚਾਹੀਦੀ ਹੈ।
ਸਟ੍ਰੈਸ ਤੇ ਆ ਗਈ ਨਾ, ਇਹ ਜਾਨਵਰ ਵੀ ਜਦੋਂ ਸਟ੍ਰੈਸ 'ਚ ਆ ਗਿਆ ਇਹਨੇ ਬਿਮਾਰ ਹੋਣਾ,
ਹਾਂ, ਇਹ ਜਿਸ ਸਟ੍ਰੈਸ 'ਚ ਆ ਕੇ ਖਤਮ ਹੋ ਜਾਂਦੇ ਨੇ।
ਬਿਮਾਰ ਹੋਣਾ ਹੋਣਾ।
ਹੁਣ ਬਿਮਾਰੀ ਇਹਨਾਂ ਦੀ ਹੁੰਦੀ ਮਾਈਂਡ, ਕੋਈ ਵੀ ਬਿਮਾਰੀ ਮਾਈਂਡ ਤੋਂ ਸ਼ੁਰੂ ਹੁੰਦੀ ਹੈ ਨਾ।
ਇਹਨੇ ਬਿਮਾਰ ਹੋਣਾ ਹੁੰਦਾ।
ਹਾਂ,
ਹਾਂ, ਇਹਨਾਂ ਨੂੰ ਸਟ੍ਰੈਸ ਤੋਂ ਫ੍ਰੀ ਕਰ ਦਿਓ, ਖੁੱਲ੍ਹਾ ਛੱਡ ਦਿਓ, ਇਹ ਆਪਣੇ ਆਪ ਹੀ ਰਿਕਵਰ ਕਰ
ਜਿਹੋ ਜਿਹਾ ਤੁਹਾਡਾ, ਹਾਂ
ਕੋਈ ਵੀ
ਲੈਂਦਾ ਕੋਈ ਵੀ, ਹਾਂ,
ਬਿਲਕੁਲ,
ਆ, ਭਾਵੇਂ ਆਪਾਂ
ਕੋਈ ਵੀ ਬਿਮਾਰੀ
ਕਵਰ ਹੋ ਜਾਂਦਾ।
ਹਿਊਮਨ ਬੋਡੀ ਆਪਣੀ ਆ,
ਤੋਂ। ਹਾਂ
ਕਿਉਂਕਿ ਜਿਹੜਾ ਆਪਣਾ ਸਰੀ
ਸਟ੍ਰੈਸ ਆ ਗਈ ਤਾਂ ਆਪਾਂ ਨੂੰ ਨਾਲ ਦੀ ਨਾਲ ਬਿਮਾਰੀਆਂ ਕ੍ਰੀਏਟ ਹੋਣਗੀਆਂ।
ਹਾਂ।
ਸਰੀਰ ਬਣਿਆ ਨਾ ਕਿਸੇ ਵੀ ਚੀਜ਼ ਦਾ, ਇਹ ਕੁਦਰਤ ਨੇ ਬਣਾਇਆ। ਕੁਦਰਤ ਜੋ ਕੋਈ ਇਨਵਾਇਰਮੈਂਟ ਹੈਗਾ ਉਹਦੇ ਵਿੱਚ ਰਹੂਗਾ, ਸੌਖਾ ਰਹੂਗਾ। ਜੇ ਇਨਵਾਇਰਮੈਂਟ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਾਂਗੇ ਜਾਂ ਕਿਸੇ ਵੀ ਤਰ੍ਹਾਂ ਆਪਾਂ, ਤਾਂ ਉਹ ਚੀਜ਼ ਖਰਾਬ ਹੋਊਗੀ।
ਹਾਂ ਹਾਂ, ਬਿਲਕੁਲ।
ਜੋ ਟਾਈਮ ਟੂ ਟਾਈਮ ਹੋਣਾ ਹੋਣਾ ਹੀ ਹੈ, ਉਹਨੂੰ ਆਪਾਂ ਜੇ ਰੋਕਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਗਲਤ ਹੈ, ਕਿਉਂਕਿ ਇਹ ਚੀਜ਼ ਜਿਹੜੇ ਹਿਸਾਬ ਨਾਲ ਬਣੀ ਉਸ ਹਿਸਾਬ ਰੱਖਣੀ ਜ਼ਰੂਰੀ ਹੈ।
ਹੂੰ ਹੂੰ ਬਿਲਕੁਲ। ਉਹ ਉੱਦਾਂ ਜਿੱਦਾਂ ਦੇ ਉਹ এনवायरमेंਟ 'ਚ ਜਿਵੇਂ ਰਹਿੰਦਾ, ਜੇ ਘੋੜਾ ਖੁੱਲਾ ਰਹਿ ਕੇ ਖੁਸ਼ ਆ ਤਾਂ ਉਹ ਖੁੱਲ੍ਹਾ ਹੀ ਰੱਖਣਾ ਚਾਹੀਦਾ।
ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂ ਬਿਲਕੁਲ ਬਿਲਕੁਲ।
ਉਹ ਬਾਈ ਜੀ, ਆਪਾਂ ਨਾ ਘੋੜਿਆਂ ਦੇ ਮਤਲਬ ਜਿਹੜਾ ਅਸਤਬਾਲ ਮਤਲਬ ਖੁੱਲਾ ਰਿੰਗ ਬਣਾਇਆ ਹੋਇਆ, ਉਹਦੇ ਅੰਦਰ ਚੱਲਦੇ ਆ, ਦੇਖਦੇ ਆ ਘੋੜਿਆਂ ਦੇ ਅੰਦਰ ਵੀ ਕਿਵੇਂ ਕੀ ਸਿਸਟਮ ਬਣਿਆ ਹੋਇਆ ਇਹਨਾਂ ਦਾ ਰਹਿਣ ਵਾਲਾ।
ਹੂੰ ਹੂੰ ਹੂੰ।
ਕਰਦੇ ਆ ਸੈਰ।
ਇਹ ਪੌਜ਼ ਕਰ ਲਿਆ ਕਰਨਾ, ਵੀਡੀਓ ਭਰ ਲੈਣਾ ਹੈ।
ਤਾਂ ਗੇਟ ਬਣਾਇਆ ਹੋਇਆ ਨਾ ਇਹ।
ਹੂੰ, ਵਧੀਆ।
ਹਾਂ, ਇੱਥੋਂ ਐ ਨਾ ਕਈ ਵਾਰ ਕਪੈਣ ਕਪੂਣ ਵੀ ਟਪਾਉਣੀ ਪੈਂਦੀ ਹੈ ਅਮਲੀ।
ਹਾਂ, ਆਪਣੇ ਦੂਸਰੇ ਸਾਈਡ ਖੇਤ 'ਚ।
ਹਾਂ ਉਧਰ, ਹਾਂ ਉਧਰ ਖੇਤ ਲੱਗੇ ਹੋਏ ਨਾ ਉਧਰ ਅੱਗੇ।
ਹਾਂ, ਇੱਕ ਦਿਨ ਮੈਂ ਇੱਥੇ ਦੇਖ ਰਿਹਾ ਸੀਗਾ, ਮਤਲਬ ਸ਼ਾਇਦ ਤੂੰ ਗੇਟ ਖੋਲਿਆ ਸੀਗਾ, ਆਪਣੀਆਂ ਦੋਨੇ ਛੋਟੀਆਂ ਵਛੇਰੀਆਂ ਖੁੱਲ ਕੇ ਬਾਹਰ ਨਿਕਲ ਗਈਆਂ ਸੀ ਨਾ, ਦੌੜਾਂ ਲੱਗ
ਹਾਂ, ਕਈ ਵਾਰ ਲਾ ਆਉਂਦੀਆਂ ਦੌੜਾਂ ਵੀ, ਉਹ ਕਈ ਵਾਰ ਗਲਤੀ ਨਾਲ ਖੁੱਲਾ ਰਹਿ ਜਾਂਦਾ ਜਾਂ।
ਖੁੱਲਾ ਰਹਿ ਜਾਂਦਾ। ਹਾਂ, ਉਦੋਂ ਮੈਂ ਦੇਖ ਰਿਹਾ ਸੀ ਉਹ ਕਾਫੀ ਦੂਰ ਚਲੀਆਂ ਗਈਆਂ ਸੀਗੀਆਂ, ਅੱਗੇ ਭੱਜ ਗਈਆਂ ਸੀਗੀਆਂ।
ਹਾਂ, ਉਹ ਫਿਰ, ਹਾਂ ਫਿਰ ਆਪੇ ਮੁੜ ਮੁੜ ਵੀ ਆਉਂਦੀਆਂ ਆਪੇ ਅੱਗੇ ਜਾ ਕੇ।
ਹਾਂ ਹਾਂ, ਇਹ ਆਪਣੀਆਂ ਵੱਡੀ ਘੋੜੀ ਹੈ ਨਾ, ਉਹ ਦੋਨੀਆਂ ਵਛੇਰੀਆਂ ਨੇ।
ਹਾਂ, ਇਹ ਵੱਡੀ ਘੋੜੀ ਹੈ ਜੀ। ਹਾਂ ਜੀ।
ਇਹ ਵਛੇਰੀ ਜਿਹੜੀ, ਇਹਦੀ ਵਛੇਰੀ ਕਿਹੜੀ ਹੈ ਅਸਲ 'ਚ? ਦੋ ਵਛੇਰੀਆਂ ਇਹਦੇ ਕੋਲ ਆਪਣੇ।
ਇਹਦੀ ਉਰਲੀ ਆ ਨੀਲੀ ਜਿਵੇਂ, ਹਾਂ ਇਹਦੀ ਹੈ।
ਆ ਨੀਲੀ ਵਛੇਰੀ ਇਹਦੀ ਆ। ਓਕੇ, ਜਿਹੜੀ ਉਹ ਨਾਲ ਨੁਗਰੀ ਵਛੇਰੀ ਹੈ,
ਹਾਂ, ਇਹ ਆਪਾਂ ਲੈ ਕੇ ਆਏ ਸੀਗੇ।
ਇਹ ਆਪਾਂ ਅਲੱਗ ਲੈ ਕੇ ਆਏ ਸੀ ਮੁੱਲ।
ਹਾਂ ਹਾਂ, ਅਲੱਗ ਲੈ ਕੇ ਆਏ ਸੀ।
ਇਹ ਸਭ ਤੋਂ ਪਹਿਲਾਂ ਆਪਾਂ ਆਹ ਵਾਲੀ ਲਈ ਸੀ ਘੋੜੀ, ਵੱਡੀ ਘੋੜੀ ਲਈ ਸੀ।
ਹਾਂ, ਵੱਡੀ ਵੱਡੀ ਘੋੜੀ ਸੀ ਪਹਿਲਾਂ। ਹਾਂ
ਠੀਕ ਹੈ, ਵੀ ਇੱਥੇ ਲਾਉਂਦੀਆਂ ਇਹ ਖੁੱਲੀਆਂ ਦੌੜਾਂ। ਨਹੀਂ ਭਗਵੰਤ ਜੀ, ਆਹ ਸਹੀ ਗੱਲ ਹੈ, ਅਸਲੀ ਸ਼ੌਂਕ ਜੇ ਪਰ ਜਾਨਵਰ ਰੱਖਣਾ ਤਾਂ ਹੀ ਹੋਣਾ ਚਾਹੀਦਾ, ਐ ਖੁੱਲਾ ਬਣਿਆ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਰੱਖ ਹਰ ਇੱਕ ਬੰਦਾ ਲੈਂਦਾ, ਪਰ ਚੌਵੀ ਘੰਟੇ ਜਾਨਵਰ ਬੰਨਿਆ ਰਹਿਣਾ, ਉਹੀ ਬਾਈ ਸੋਨੂ ਵਾਲੀ ਗੱਲ, ਫਿਰ ਸਟ੍ਰੈਸ ਚ ਆਉਂਦਾ।
ਨਹੀਂ, ਇਹ ਜਾਨਵਰ ਜਦੋਂ ਇਹ ਜਾਨਵਰ ਹੈ ਹੀ ਖੁੱਲ੍ਹਾ ਰਹਿਣ ਵਾਲਾ ਨਾ, ਜਿਹਨੂੰ ਬੰਨ੍ਹ ਕੇ ਤਾਂ ਆਪਾਂ ਰੱਖ ਵੀ ਨਹੀਂ ਸਕਦੇ।
ਹਾਂ, ਪਹਿਲਾਂ ਇਹ ਜਦੋਂ ਰਿੰਗ ਨਹੀਂ ਸੀ ਬਣਿਆ ਨਾ, ਇਹ ਜ਼ਿਆਦਾ ਇਹ ਆਈ ਸੀ ਖੁੱਲੇ ਥਾਂ ਤੋਂ ਪਹਿਲਾਂ।
ਹੂੰ
ਇਹ ਹਾਂ, ਚਿੱਟੀ ਘੋੜੀ ਵਛੇਰੀ, ਤੇ ਇਹ ਜ਼ਿਆਦਾ ਬਿਮਾਰ ਜੀ ਰਿਹਾ ਕਰੇ, ਖੁੱਲਿਆ ਜਾਂ ਨਾ ਕਰੇ, ਤੇ ਉਹ ਅੰਦਰ ਸਟ੍ਰੈਸ 'ਚ ਜਿਵੇਂ ਵੀ ਜੇ ਇਹਨੂੰ ਕੋਈ
ਅੱਛਾ, ਜਿਹੜੀ ਆਪਣੀ ਵੱਡੀ ਘੋੜੀ ਆ ਵਛੇਰੀ, ਠੀਕ ਹੈ,
ਉਹੀ ਮਤਲਬ ਹਾਂ।
ਦਿੱਕਤ ਆ ਜਾਂਦੀ ਤਾਂ ਇਹ ਰਿਕਵਰ ਨਹੀਂ ਸੀ ਹੁੰਦੀ ਛੇਤੀ।
ਠੀਕ
ਬਾਕੀ ਨਵੇਂ ਥਾਂ ਤੇ ਆ ਕੇ ਇੱਕ ਵਾਰੀ ਵੈਸੇ ਵੀ
ਹਾਂ,
ਹੁੰਦਾ
ਜਾਨਵਰ ਜਿਹੜਾ
ਮੈਂ ਡਾਕਟਰ
ਜਾਨਵਰ।
ਥੋੜ੍ਹਾ ਸੋਚਦਾ, ਕਿਉਂਕਿ ਉਹ ਇਨਸਾਨ ਵਾਲੇ ਸੋਚ ਹੀ ਹੈ ਨਾ।
ਨਾਲ ਡਿਸਕਸ ਕੀਤੀ, ਉਹ ਕਹਿੰਦਾ ਯਾਰ ਇਹ ਤੋਂ ਵਧੀਆ ਤੋਂ ਵਧੀਆ ਇਹਦੇ ਦਵਾਈ ਲੱਗ ਗਈ, ਪਰ ਇਹ ਰਿਕਵਰ ਨਹੀਂ ਹੋ ਰਹੀ ਜਲਦੀ, ਕਾਰਨ ਕੀ ਹੈ ਇਹਦਾ?
ਹੂੰ
ਮੈਂ ਕਿਹਾ ਕਾਰਨ ਫਿਰ ਅੰਦਰ ਰਹਿੰਦੀ ਹੈ ਜ਼ਿਆਦਾ ਸਟ੍ਰੈਸ 'ਚ ਵੀ ਜਾਂਦੀ ਹੈ, ਨਵੀਂ ਹੋਣ ਕਰਕੇ ਵੀ।
ਹਾਂ, ਬਸ ਉਹੀ ਨਵੇਂ ਥਾਂ ਤੇ ਆ ਕੇ ਵੀ ਹੋ ਜਾਂਦਾ।
ਹਾਂ, ਨਵੀਂ ਹੋਣ ਕਰਕੇ ਉਹ ਸਟ੍ਰੈਸ 'ਚ ਰਹਿੰਦੀ।
ਹੂੰ
ਫਿਰ ਮੈਨੂੰ ਪਤਾ ਲੱਗਿਆ ਵੀ ਇਹ ਜਾਨਵਰ ਹੈ ਸਟ੍ਰੈਸ ਜਦੋਂ ਰਹਿੰਦਾ ਇਹ ਰਿਕਵਰ ਹੀ ਨਹੀਂ ਕਰਦਾ ਜੇ ਕੋਈ ਦਿੱਕਤ ਆਉਂਦੀ ਹੈ ਇਹਨੂੰ।
ਹੂੰ ਹੂੰ ਗੱਲ ਤਾਂ ਉਹੀ ਹੈ ਨਾ ਵੀ ਜਿਸ ਤਰ੍ਹਾਂ ਆਪਾਂ ਗੱਲਾਂ ਕਰਦੇ ਹਾਂ,
ਬਿਲਕੁਲ ਸਹੀ ਗੱਲ ਹੈ
ਹਾਂ
ਐਵੇਂ ਜਾਨਵਰ ਵੀ ਆਪਸ 'ਚ ਗੱਲਾਂ ਕਰਦੇ, ਜਿੱਥੇ ਦੋ ਹੋਣਗੇ ਉੱਥੇ ਸਭ ਵਧੀਆ
ਵੀ
ਹਾਂ
ਉਹੀ ਹੈ, ਜਿਹਨੇ ਮੰਨ ਕੇ ਚੱਲ ਮੇਨ ਕਹਿਣ ਦਾ ਭਾਵ ਹੈ ਘੋੜੇ ਰੱਖਣੇ ਆ ਹਨਾ, ਉਹਦੇ ਕੋਲ ਇੱਕ ਤਾਂ ਖੁੱਲੀ ਜਗ੍ਹਾ ਹੋਣੀ ਜ਼ਰੂਰੀ ਹੈ,
ਰਹਿੰਦੇ ਨੇ, ਜਿੱਥੇ ਇਕੱਲਾ ਇਕੱਲਾ ਰਹਿਣਾ। ਹਾਂ, ਖੁੱਲ੍ਹੀ ਜਗ੍ਹਾ, ਬਿਲਕੁਲ ਬਿਲਕੁਲ।
ਹਾਂ, ਆਪ 'ਚ ਘੋੜੇ ਇਕੱਠੇ ਛੱਡਣੇ ਜ਼ਰੂਰੀ ਹੈ। ਜੇ ਆਪਾਂ
ਜ਼ਰੂਰੀ ਹੈ।
ਹਾਂ, ਕਿਉਂਕਿ ਆਪਸ ਵਿੱਚ ਉਹੀ ਹੈ ਨਾ, ਕਮਿਊਨੀਕੇਸ਼ਨ ਇਹਨਾਂ ਦਾ ਵੀ ਆਪਸ 'ਚ ਕਿਸੇ
ਅਲੱਗ-ਅਲੱਗ ਕਮਰਿਆਂ 'ਚ ਬੰਨ੍ਹ ਦਿੰਦੇ ਹਾਂ, ਹਾਂ
ਹਾਂ
ਤਰੀਕੇ
ਆਪਾਂ ਬੰਨ੍ਹ
ਹਾਂ,
ਨਾਲ।
ਦਿੰਦੇ ਹਾਂ, ਤਾਂ ਇਹ ਕੋਈ ਵੀ ਜਦੋਂ ਇਹਨਾਂ ਨੂੰ ਦਿੱਕਤ ਆਉਂਦੀ ਹੈ ਰਿਕਵਰੀ ਨਹੀਂ ਕਰਦੇ ਉੱਥੋਂ।
ਹੂੰ
ਨਹੀਂ ਕਰਦੇ।
ਹਰ ਜਾਨਵਰ ਦੀ ਆਪਣੀ ਭਾਸ਼ਾ ਨਾ ਇੱਕ, ਉਸ
ਹਾਂ
ਹਾਂ,
ਭਾਸ਼ਾ ਦੇ ਅਕੋਰਡਿੰਗ ਹੀ ਉਹ ਆਪਣੀ ਗੱਲਬਾਤ ਕਰਦੇ ਨੇ।
ਹਾਂ
ਇਨਸਾਨ ਇਕੱਲਾ ਰਹਿਣ ਲੱਗ ਜੇ, ਉਹ ਵੀ ਉਸ ਤਰ੍ਹਾਂ ਦਾ ਹੋ ਜਾਂਦਾ।
ਹੁਣ ਜਿਵੇਂ ਕਹਿਣ
ਹਾਂ, ਪਹਿ ਪਹਿਲਾਂ ਤੁਹਾਨੂੰ ਦਿਖਾਉਣੇ ਆ ਅੰਦਰ ਵੀ ਕਮਰੇ ਅੱਡੋ ਅੱਡ, ਇਹਨਾਂ ਦੀ ਕੋਈ ਗੱਲਬਾਤ ਨਾ ਹੁੰਦੀ, ਉਹ ਉੱਧਰ ਉੱਧਰ ਖੜੀ ਰਹਿੰਦੀ, ਉਹ ਉੱਧਰ ਖੜੀ ਰਹਿੰਦੀ, ਤਾਂ ਉਸ ਕਰਕੇ ਵੀ ਇਹ ਨਾ ਤਾਂ ਕੋਈ ਵੀ ਇੰਨੀ ਮੈਂਟਲੀ ਵੀ ਅਪਸੈਟ ਜੀ, ਜਿਵੇਂ ਹੋਰ ਹੀ ਹਰਕਤਾਂ ਕਰਦੀ ਰਹਿੰਦੀ ਸੀ ਇਹ।
ਹਾਂ, ਉਹੀ ਹੈ। ਜ਼ਿਆਦਾ ਮੇਨ ਤਾਂ ਮੈਂਟਲੀ ਸਿਰ 'ਚ ਹੀ ਹੁੰਦਾ ਨਾ,
ਵੀ ਜਦੋਂ ਦਾ ਜ਼ਿਆਦਾ
ਹਾਂ
ਕਿਉਂਕਿ ਜਾਨਵਰ ਖੁਸ਼ ਹੋਊਗਾ।
ਆਪਾਂ ਖੁੱਲਾ ਰੱਖਣ ਲੱਗੇ ਆ, ਉਦੋਂ ਦੀ ਆਪਣੀ ਘੋੜੀ ਬਹੁਤ ਵਧੀਆ ਤੰਦਰੁਸਤ ਹੋ ਗਈ, ਤੁਹਾਡੇ ਕਹਿਣ ਦਾ ਭਾਵ ਹੈ।
ਹਾਂ ਹਾਂ, ਤੰਦਰੁਸਤ ਹੋ ਗਈ, ਹਾਂ ਵੀ ਹੁਣ ਇਹਨੂੰ ਕੋਈ ਦਿੱਕਤ ਵੀ ਨਹੀਂ ਆਈ।
ਜਿਵੇਂ ਹੁਣ ਕਹਿ ਰਹੇ ਨਾ ਵੀ ਘੋੜਿਆਂ ਜਾਨਵਰ ਚਲੋ ਰੱਖ ਤਾਂ ਲੈਂਦੇ ਨੇ, ਵੀ ਬਿਮਾਰੀਆਂ ਵੱਧ ਗਈਆਂ, ਅਸਲ 'ਚ ਕਾਰਨ ਇਹੀ ਹੈ ਜਦੋਂ ਉਹਨਾਂ ਨੇ ਚੌਵੀ ਘੰਟੇ ਬੰਨੇ ਹੀ ਰਹਿਣਾ ਤਾਂ ਬਿਮਾਰੀਆਂ ਤਾਂ ਫਿਰ ਵਧਣੀਆਂ ਵਧਣੀਆਂ ਨੇ।
ਹੂੰ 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 ਕਾਰਨ ਇਹੀ ਹੈ, ਮਤਲਬ ਉਹੀ ਨਾ, ਕੁਦਰਤ ਕੁਦਰਤ ਤੋਂ ਉਲਟ ਚੱਲਦਾ, ਜਿਹੜਾ ਕੰਮ ਕੁਦਰਤੀ ਉਹਨੇ ਤਾਂ ਰਹਿਣੇ ਰੱਖਣਾ ਹੀ ਪਊਗਾ।
ਹਾਂ, ਹੁਣ ਚਲੋ ਬਾਈ ਨੇ ਪ੍ਰੋਪਰ, ਚਲੋ ਬਾਈ ਦੀ ਕੁਛ ਜਗ੍ਹਾ ਹੈਗੀ ਸੀ ਨਾ, ਗੁੰਜਾਇਸ਼ ਵੀ ਚੰਗੀ ਹੈਗੀ ਸੀ, ਤਾਂ ਆਪਾਂ ਨੂੰ ਵਧੀਆ ਬਣਾਇਆ ਹੋਇਆ ਪ੍ਰੋਪਰ ਜਾਲੀ ਲਾ ਕੇ, ਨਾਲ ਨਹਿਰ ਹੈ ਵੀ ਕਿਸੇ ਕੋਈ ਨਹਿਰ ਵਾਲੀ ਸਾਈਡ ਨਾ ਜਾਨਵਰ ਚਲਾ ਜਾਵੇ।
ਹੂੰ ਹੂੰ ਬਿਲਕੁਲ। ਹਾਂ ਹਾਂ, ਮੌਸਮ ਵੀ ਠੀਕ, ਹਾਂ।
ਤੇ ਅੰਦਰ ਵੀ ਉਹਨਾਂ ਦੇ ਵਾਸਤੇ ਬਹੁਤ ਵਧੀਆ ਬਣਾਇਆ ਹੋਇਆ,
ਹਾਂ, ਇੱਧਰ ਪਹਿਲਾਂ ਇਹ ਸੀਗਾ, ਇਹ ਸੀ ਅੱਡੋ ਅੱਡ, ਫਿਰ ਇਹ ਕੋਈ ਨੇੜੇ ਤੇੜੇ ਨਹੀਂ ਸੀ ਇਹਨਾਂ ਨੂੰ, ਇੱਕ ਦੂਜੇ ਨੂੰ ਦਿਖਦੀਆਂ ਨਹੀਂ ਸੀ ਇਹ।
ਦੇਖਦੀਆਂ ਨਹੀਂ ਸੀਗੀਆਂ।
ਹਾਂ, ਤੇ ਉਸ ਤੋਂ ਬਾਅਦ ਫਿਰ ਹੁਣ ਉਹ ਰਿੰਗ 'ਚ ਇਕੱਠੀਆਂ ਖੜੀਆਂ ਰਹਿੰਦੀਆਂ ਹੈਗੀਆਂ, ਸਾਰਾ ਕੁਛ ਸਹੀ ਚੱਲੀ ਜਾਂਦਾ।
ਅੱਛਾ, ਮੈਂ ਰਾਤ ਦੇ ਟਾਈਮ ਆਪਾਂ ਇੱਥੇ ਛੱਡ ਦਿੰਦੇ
ਹਾਂ ਹਾਂ, ਵੀ ਰਾਤ ਦੇ ਟਾਈਮ ਤੇ ਡੇ, ਹੁਣ ਤਾਂ ਗਰਮੀ 'ਚ ਵੀ ਅੰਦਰ ਕਰਨੀਆਂ ਪੈਣ ਕਰਨਗੀਆਂ ਕਿਉਂਕਿ ਗਰਮੀ ਹੋ ਜੂਗੀ ਨਾ।
ਹਾਂ। ਜਿਹੜੀ ਗਰਮੀ ਜ਼ਿਆਦਾ ਵੱਧ ਜਾਂਦੀ ਆ, ਗਰਮੀ ਦੇ ਵਿੱਚ ਫਿਰ ਆਪਾਂ ਨੂੰ ਮਤਲਬ ਛਾਂ ਦੇ ਵਿੱਚ ਉੱਧਰ ਚਲੋ ਠੰਡਾ ਪੱਖਾ ਲੱਗਿਆ ਹੋਇਆ।
ਹਾਂ ਹਾਂ ਹਾਂ, ਬਸ ਇਹਨਾਂ ਦਾ ਰਹਿਣ ਵਾਲੀ ਜਗ੍ਹਾ ਵੀ ਸਹੀ ਹੋਣੀ ਚਾਹੀਦੀ ਹੈ ਨਾ, ਫੇਰ ਹੀ ਇਹ ਜਾਨਵਰ ਚੰਗੇ ਤੰਦਰੁਸਤ ਰਹਿੰਦੇ ਆ।
ਹਾਂ, ਉਹ ਤਾਂ ਸਭ ਤੋਂ ਪਹਿਲਾਂ ਗੱਲ ਆਪਾਂ ਹੀ ਕਰ ਰਹੇ ਨਾ, ਜਿਵੇਂ ਦਾ ਜਾਨਵਰ ਉਹ ਕਿੱਦਾਂ ਦੇ ਮਾਹੌਲ 'ਚ ਰਹਿ ਕੇ ਖੁਸ਼ ਹੈ, ਉਹਨੂੰ ਉਵੇਂ ਹੀ ਰੱਖਣਾ ਚਾਹੀਦਾ।
ਹੂੰ ਹੂੰ ਸਹੀ ਗੱਲ।
ਹਾਂ, ਉਵੇਂ ਹੀ ਪ੍ਰੋਪਰ ਇਹਨਾਂ ਦੀਆਂ ਖੁਰਲੀਆਂ ਬਣੀਆਂ ਹੋਈਆਂ ਨੇ।
ਹੂੰ।
ਨੀਚੇ ਮਤਲਬ ਕਿ ਕੱਚਾ ਥਾਂ ਹੋਵੇ ਇਹਨਾਂ ਦੇ ਪੋਲਾ ਨਾ, ਕਿਉਂ ਘੋੜਾ ਲੇਟੇ ਲੂਟੇ ਲਾਉਂਦਾ ਰਹਿੰਦਾ ਵਧੀਆ, ਫੇਰ ਹੀ ਜਾਨਵਰ ਵਾਧਾ ਫੁੱਲਦਾ ਅਸਲ 'ਚ।
ਹਾਂ, ਕੱਚਾ ਪੋਲਾ ਹੋਵੇ। ਹਾਂ ਜੀ ਹਾਂ। ਹਾਂ, ਇਹ ਮਿੱਟੀ ਚੇਂਜ ਕਰਨੀ ਪੈਂਦੀ ਹੈ ਅੱਠ ਦਸ ਦਿਨਾਂ ਬਾਅਦ, ਤੇ ਫਿਰ ਪੋਲਾ ਹੋ ਜਾਂਦਾ, ਪੱਟਣੀ ਪੈਂਦੀ ਹੈ ਪੁਰਾਣੀ।
ਫੇਰ ਪੋਲਾ ਹੋ ਜਾਂਦਾ। ਇਹਦੀ ਗੁਡਾਈ ਕਰ ਦਿੰਦੇ ਹੋਵੋਗੇ।
ਹਾਂ, ਪੁਰਾਣੀ ਕੱਢ ਕੇ ਜਿਹੜੀ ਪੁਰਾਣੀ ਹੁੰਦੀ ਹੈ ਉਹ ਬਾਹਰ ਸਿੱਟ ਦਈਦੀ ਹੈ, ਦੂਜੀ ਨਵੀਂ ਪਾ ਦਈਦੀ ਹੈ ਇੱਥੇ।
ਠੀਕ ਹੈ, ਫਿਰ ਜਦੋਂ ਉਹ ਚੰਗੀ ਤਰ੍ਹਾਂ ਸੁੱਕ ਜਾਂਦੀ ਹੈ, ਫਿਰ ਉਹ ਫਿਰ ਦੁਬਾਰਾ ਇੱਥੇ ਆ ਜਾਂਦੀ ਹੈ।
ਹਾਂ ਹਾਂ, ਫਿਰ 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 ਉਹ ਬਦਲਦੀ, ਹਾਂ, ਚੇਂਜ ਕਰ ਦਈਦੀ ਹੈ।
ਬਾਕੀ ਸ਼ੌਂਕ ਦੇ ਨਾਲ ਮਿਹਨਤ ਵੀ ਹੈਗੀ ਹੈ, ਮਿਹਨਤ ਬਿਨਾਂ
ਮਿਹਨਤ ਤਾਂ ਹੈਗੀ ਹੈ
ਮਿਹਨਤ ਤਾਂ ਹਰੇਕ ਕੰਮ 'ਚ
ਹਨਾ, ਜਿੰਨੀ ਮਿਹਨਤ ਆ
ਯਾਰ, ਸ਼ੌਂਕ ਆ ਐਵੇਂ ਹੀ ਪਾਲੇ ਜਾਂਦੇ, ਸ਼ੌਂਕ ਪਾਲਣੇ
ਪਹਿਲਾਂ ਹੀ। ਹਾਂ
ਤਾਂ ਹੀ
ਸੌਖੇ ਨਹੀਂ ਹੈਗੇ,
ਹਾਂ, ਸ਼ੌਂਕ ਨੂੰ ਵੀ
ਸ਼ੌਂਕ ਪੂਰੇ, ਤਾਂ ਹੀ
ਬਹੁਤ
ਟਾਈਮ
ਤਾਂ ਆਖਿਆ ਸ਼ੌਂਕ ਦਾ
ਖਰਚਾ ਵੀ
ਦੇਣਾ ਪੈਂਦਾ ਹੈ,
ਮੁੱਲ।
ਆਉਂਦਾ ਤਾਂ ਮਿਹਨਤ ਵੀ ਹੁੰਦੀ ਹੈ।
ਸ਼ੌਂਕ ਨੂੰ ਟਾਈਮ ਵੀ ਦੇਣਾ ਪੈਂਦਾ ਸ਼ਰਮਾ।
ਹੁਣ ਜਿਵੇਂ ਮੈਂ ਦੇਖ ਰਿਹਾ ਨਾ, ਬਾਈ ਨੇ ਸਪੈਸ਼ਲ ਘੋੜੀਆਂ, ਬਾਈ ਦੀ ਗੁੰਜਾਇਸ਼ ਚੰਗੀ ਆ, ਪਰ ਘੋੜੀਆਂ ਵਾਸਤੇ ਸਪੈਸ਼ਲ ਬੰਦਾ ਨਹੀਂ ਰੱਖਿਆ ਹੋਇਆ, ਆ ਜਾਂਦੇ ਨੇ ਕੰਮ ਕਰਦੇ ਖੁਦ। ਜ਼ਿਆਦਾਤਰ ਮਤਲਬ ਤੁਹਾਨੂੰ ਤੁਸੀਂ ਖੁਦ ਹੀ ਦੇਖਦੇ ਹੋ ਘੋੜੀਆਂ ਨੂੰ।
ਹਾਂ, ਖੁਦ ਦੇਖੇ ਬਿਨਾਂ ਨਹੀਂ
ਹਾਂ,
ਕੋਈ ਕੰਮ ਵੈਸੇ ਵੀ ਖੁਦ ਬਿਨਾਂ ਤਾਂ ਹੁੰਦਾ ਹੀ ਨਹੀਂ ਨਾ।
ਆਪਣੇ ਆਪ ਨੂੰ ਸੰਤੁਸ਼ਟੀ ਨਹੀਂ ਹੁੰਦੀ। ਕਿਉਂ
ਅਸਲ 'ਚ ਜਿਹੜਾ ਜਾਨਵਰ ਹੈ ਨਾ, ਇਹ ਪਿਆਰ ਭਾਲਦਾ ਵੀ ਮੰਨ ਕੇ ਚੱਲ ਇਹਦੀ ਡੇਲੀ ਹੱਥ ਫੇਰੀ ਆ ਕੇ ਇਹਦੇ ਨਾਲ ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਆ, ਉਹ ਅਸਲ 'ਚ ਜਿਹੜਾ ਪਿਆਰ ਹੈ ਉਹ ਮਾਲਕ ਨੂੰ ਹੀ ਆਊਗਾ।
ਬਿਲਕੁਲ। ਮੈਂ।
ਇੱਕ ਬਾਈ ਤੁਹਾਨੂੰ ਜਿਵੇਂ ਨਾ ਆਹ ਖੁਰਲੀ ਨੀਵੀਂ ਬਣੀ ਹੋਈ ਹੈ, ਘੋੜਿਆਂ ਦੀ ਖੁਰਲੀਆਂ ਜ਼ਿਆਦਾਤਰ ਉੱਚੀਆਂ ਹੁੰਦੀਆਂ ਨੇ,
ਇਹ ਸ਼ਰਮਾ ਕਈ ਵਾਰ ਮੱਝ ਇੱਧਰ ਬੰਨ੍ਹਦੀ ਦੀ ਹੈ।
ਕਈ ਵਾਰ ਮੱਝ ਵੀ ਇੱਧਰ ਬੰਨ੍ਹ ਦਿੰਦੇ ਹੋ ਵੀ ਘੋੜੀਆਂ ਦੂਸਰੀ ਸਾਈਡ ਬੰਨੀਆਂ ਜਾਂਦੀਆਂ ਨੇ।
ਹਾਂ, ਕਈ ਵਾਰ ਮੱਝ ਦੂਸਰੀ ਸਾਈਡ ਕਰ ਦਈਦੀ ਹੈ, ਮੱਝ ਇੱਧਰ ਕਰ ਦਈਦੀ ਹੈ।
ਹਾਂ, ਇਹ ਵੀ ਤੁਹਾਡੀ ਸਹੀ ਗੱਲ ਹੈ।
ਹਾਂ ਜੀ ਹਾਂ।
ਇੱਕ ਬਾਈ ਮੈਂ ਦੇਖ ਰਿਹਾ ਸੀ ਤੁਸੀਂ ਘੋੜੀਆਂ ਦੇ ਵਿੱਚ ਕੈਮਰੇ ਵੀ ਇੱਥੇ ਲਾਏ ਹੋਏ ਨੇ।
ਹਾਂ ਸ਼ਰਮਾ ਜੀ, ਇਹ ਕੈਮਰੇ ਵੀ ਬਹੁਤ ਜ਼ਰੂਰੀ ਹੈ ਜੀ ਹੁਣ।
ਕੈਮਰੇ ਜ਼ਰੂਰੀ, ਕੈਮਰੇ ਦਿਖਾ ਹੋਰ ਤਾਂ ਮੈਂ ਦੇਖੇ ਲੱਗੇ ਨੇ ਦੇਖੇ ਨੇ, ਆਹ ਜਿਵੇਂ ਤੁਸੀਂ ਘੋੜੀਆਂ ਦੇ ਉੱਪਰ ਲਾਏ ਨੇ, ਮੈਂ ਪਹਿਲੀ ਵਾਰ ਦੇਖ ਰਿਹਾ ਨੇ।
ਹਾਂ, ਆ
ਇਹ ਜ਼ਰੂਰੀ ਮਤਲਬ ਕੀ ਕਾਰਨ ਮੇਨ?
ਕਾਰਨ ਦਿਨੇ ਕਈ ਵਾਰ ਦਿਨੇ ਤਾਂ ਆਪਣੀ ਨਿਗਾਹ ਰਹਿੰਦੀ ਹੈ, ਕਈ ਵਾਰ ਕੋਈ ਦਿੱਕਤ ਆ ਜਾਂਦੀ ਹੈ ਜਾਨਵਰ ਨੂੰ, ਕੋਈ ਰਾਤ ਬਰਾਤੇ ਕੈਮਰੇ 'ਚ ਦੇਖੇ ਜਾਂਦੇ ਆ, ਉੱਠ ਕੇ ਆਉਣਾ ਔਖਾ ਹੈ।
ਓਕੇ, ਵੀ ਹਾਂ, ਮੈਨੂੰ ਲੱਗਦਾ ਵੀ ਰਾਤ ਨੂੰ ਕਈ ਵਾਰ ਆਪਾਂ ਉੱਠਣ ਦੀ ਘੋਲ ਕਰ ਜਾਂਦੇ ਹਾਂ, ਤਾਂ ਆਪਾਂ ਕੈਮਰੇ ਦੇ ਵਿੱਚੋਂ ਉੱਠ ਕੇ ਦੇਖ ਲੈਂਦੇ ਹਾਂ।
ਹਾਂ ਹਾਂ ਹਾਂ, ਕਈ ਵਾਰ ਘੋੜੀ ਗੱਭਣ ਹੁੰਦੀ ਹੈ, ਕਈ ਵਾਰ ਸੂਣ ਦੀ ਹੋਵੇ, ਫਿਰ ਕੋਈ ਟੈਨਸ਼ਨ ਨਹੀਂ ਰਹਿੰਦੀ ਆਪਾਂ ਦੇ।
ਹਾਂ ਹਾਂ, ਬਾਕੀ ਵੈਸੇ ਵੀ ਬੰਦਾ ਚਲੋ ਰਾਤ ਨੂੰ ਦੋ ਚਾਰ ਵਾਰੀ ਉੱਠਦਾ ਤਾਂ ਕੈਮਰੇ ਵਿੱਚ ਦੇਖ ਲੈਂਦਾ ਵੀ ਪਸ਼ੂ ਬਿਲਕੁਲ ਸੇਫ ਹੈ, ਹਨਾ।
ਹਾਂ ਹਾਂ ਹਾਂ, ਵੀ ਇਹ ਜਾਨਵਰ ਨਿਗਰਾਨੀ ਜ਼ਿਆਦਾ ਭਾਲਦਾ ਹੈ, ਤੇ ਉਸ ਕਰਕੇ ਫਿਰ ਇਹ ਰਾਤ ਨੂੰ ਵੀ।
ਹਾਂ, ਨਿਗਰਾਨੀ ਜ਼ਿਆਦਾ ਭਾਲਦਾ। ਹਾਂ, ਤੇ ਇੱਧਰ ਕੀ ਸਟੋਰ ਕੀਤਾ ਹੋਇਆ ਆਪਣਾ?
ਹਾਂ, ਇੱਧਰ ਤੁਹਾਨੂੰ ਦੱਸਿਆ ਸੀ ਵੀ ਮੂੰਗਫਲੀ ਦਾ ਨੀਰਾ ਇਹ ਬਾਰਾਂ ਮਹੀਨੇ ਤੀਹ ਦਿਨ ਹੀ ਇਹ ਚੱਲਦਾ ਹੀ ਰਹਿੰਦਾ ਇਹਨਾਂ ਨੂੰ।
ਅੱਛਾ, ਮੂੰਗਫਲੀ ਦਾ ਨੀਰ ਆ ਗਿਆ। ਇਹ ਜ਼ਿਆਦਾਤਰ ਨਾਲੇ ਸਿਆਲ 'ਚ ਨਹੀਂ ਪਾਉਂਦੇ, ਮਤਲਬ ਗਰਮ ਨਹੀਂ ਹੁੰਦਾ ਕਿ ਨਹੀਂ?
ਨਹੀਂ ਨਹੀਂ, ਇਹ ਤਾਂ ਬਸ ਹੁਣ ਕਹਿਣ ਦੀਆਂ ਗੱਲਾਂ ਵੀ ਸਹੀ ਖੁਰਾਕ ਇਹ ਚੋਂ ਸਹੀ ਹੈ ਇਹ।
ਠੀਕ, ਇਹ ਆਪਾਂ ਨੂੰ ਕੁਤਰਾ ਕਤਰਾਇਆ ਮਿਲ ਜਾਂਦਾ ਹੋਊ ਇਦਾਂ ਹੀ।
ਹਾਂ ਹਾਂ, ਇਹ ਰਾਜਸਥਾਨ ਚ ਮੰਗਵਾ ਲਈਦਾ ਤੇ ਇਹ ਸਹੀ ਰਹਿੰਦਾ ਹੈਗਾ, ਕੋਈ ਏਡੀ ਦਿੱਕਤ ਵਾਲੀ ਗੱਲ ਨਹੀਂ ਕਰਦਾ।
ਠੀਕ ਹੈ।
ਹਾਂ, ਜੇ ਕੋਈ ਵੈਸੇ ਕੋਈ ਦਿੱਕਤ ਆ ਜਾਂਦੀ ਹੈ ਉਦੋਂ ਤਾਂ ਫਿਰ ਹਰੇਕ ਚੀਜ਼ ਹੀ ਦੇਖ ਕੇ ਪਾਉਣੀ ਪੈਂਦੀ ਹੈ।
ਹਾਂ, ਉਹ ਤਾਂ ਹਰ ਹਾਂ ਹਰ ਜਾਂ ਕਿਸੇ ਵੀ ਮੌਸਮ 'ਚ ਤਾਂ ਕੋਈ ਵੀ ਦਿੱਕਤ ਆ ਸਕਦੀ ਹੈ।
ਹਾਂ ਹਾਂ, ਆ ਸਕਦੀ ਹੈ, ਪਰ ਚੱਲੀ ਜਾਂਦਾ, ਇਹਦੇ ਨਾਲ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਐਡੀ।
ਹਾਂ, ਇਹ ਇੱਕ ਜਿਹੜੀ ਤੁਸੀਂ ਬਾਈ ਕਰ ਰਹੇ ਫੀਡ ਦੀ ਗੱਲ ਕਰ ਰਹੇ ਸੀ ਨਾ, ਉਹ ਫੀਡ ਮੈਂ ਦੇਖੋ ਪਹਿਲੀ ਵਾਰੀ ਤੁਹਾਡੇ ਤੋਂ ਸੁਣਿਆ ਵੀ ਜ਼ਿਆਦਾਤਰ ਮੈਂ ਹੋਰ ਆਪਣੇ ਘੋੜਿਆਂ ਵਾਲੇ ਭਰਾਵਾਂ ਕੋਲ ਵੀ ਗਿਆ ਹੋਊਂਗਾ, ਪਰ ਫੀਡ ਤੁਹਾਡੇ ਤੋਂ, ਉਹ ਫੀਡ ਦਿਖਾਓਗੇ ਆਪਣੇ ਕੋਲ ਹੈਗੀ ਆ?
ਹਾਂ ਜੀ, ਹਾਂ ਜੀ, ਹਾਂ ਜੀ। ਹਾਂ ਹਾਂ, ਫੀਡ ਉਹ ਬਸ ਸਨੀ ਹਰਾ ਨੇ ਵੀ ਜ਼ਿਆਦਾ ਕਾਮਯਾਬ ਕੀਤੀ ਹੈ।
ਇਹ ਸਨੀ ਕਿਤੇ ਕਿਹੜੀ ਜਗ੍ਹਾ?
ਇਹ ਦੋਰਾਹੇ ਨੇ ਜੀ, ਵੀ ਬਹੁਤ ਪੁਰਾਣੇ ਬੰਦੇ ਆ ਤੇ ਉਹਨਾਂ ਨੇ ਫਾਰਮੂਲਾ ਉਹਨਾਂ ਦੇ, ਹਾਂ ਵੀ ਘੋੜੀਆਂ ਦੇ ਫਾਰਮ ਵੀ ਆ ਉਹਨਾਂ ਦੀ, ਨਾਲ ਦੀ ਨਾਲ ਫੀਡ ਦਾ ਵੀ ਉਹਨਾਂ ਨੇ ਹੁਣ ਚਲਾ ਲਿਆ, ਸ਼ੁਰੂ ਕਰ ਲਿਆ।
ਅੱਛਾ, ਦੋਰਾਹੇ ਨੇ। ਉਹਨਾਂ ਦੇ ਖੁਦ ਘੋੜੀਆਂ ਦੇ ਫਾਰਮ ਹੈ ਜਾਂ ਇਕੱਲੀ ਫੀਡ ਤਿਆਰ ਕਰਦੇ ਨੇ? ਓਕੇ,
ਜਿਵੇਂ ਛੋਟੇ ਬੱਚਿਆਂ ਵਾਸਤੇ ਹੈ
ਵੀ ਛੋਟੇ ਬੱਚਿਆਂ ਵਾਸਤੇ ਅਲੱਗ ਫੀਡ ਹੈ ਤੇ ਵੱਡੇ ਜਾਨਵਰਾਂ ਵਾਸਤੇ ਅਲੱਗ ਫੀਡ ਹੈ।
ਅਲੱਗ ਹੈ ਤੇ ਵੱਡਿਆਂ ਵਾਸਤੇ ਹਾਂ, ਇਹ ਅਸ਼ਵ ਫੀਡ ਦੇ ਨਾਂ ਤੇ ਇਹ।
ਅੱਛਾ,
ਹਾਂ, ਤੇ ਬਹੁਤ ਵਧੀਆ ਰਿਜ਼ਲਟ ਵੀ ਬਹੁਤ ਵਧੀਆ ਇਹਦਾ ਇਹ।
ਵੀ ਜਿਵੇਂ ਜੇ ਆਪਾਂ ਅਲੱਗ-ਅਲੱਗ ਜਿਵੇਂ ਕੋਈ ਛੋਲੇ ਜਾਂ ਜੌਂ ਜਾਂ ਕੋਈ ਚੀਜ਼ ਅਲੱਗ-ਅਲੱਗ ਪਾਉਣੇ ਆ, ਇਹ ਸਾਰਾ ਮਿਕਸਚਰ ਆ ਗਿਆ।
ਹਾਂ, ਇਹਦੇ ਵਿੱਚ, ਹਾਂ ਇਹਦੇ ਵਿੱਚ ਸਾਰਾ ਤੇਲ ਵੀ ਇਹਦੇ ਵਿੱਚ ਮਿਕਸ ਹੋਇਆ ਹੋਇਆ, ਜਿਵੇਂ ਤੁਸੀਂ ਦੇਖੋਗੇ, ਆਹ ਦੇਖੋ ਵੀ ਥੋੜੀ, ਹਾਂ
ਹਾਂ ਠੀਕ। ਇਹ ਮਤਲਬ ਇਹਦੇ ਨਾਲ ਨਾ ਕੋਈ ਅਣਜਾਣ ਬੰਦਾ ਵੀ ਹੈ ਨਾ, ਉਹਨੂੰ ਵੀ ਘੋੜੀਆਂ ਰੱਖਣੀਆਂ ਸੌਖੀਆਂ ਨੇ, ਸੌਖੀਆਂ ਹੋ ਜਾਂਦੀਆਂ ਨੇ।
ਵੀ ਰੱਖ ਸਕਦਾ ਵੀ, ਹਾਂ ਬਹੁਤ ਸੌਖਿਆ ਹੋ ਗਿਆ। ਹਾਂ ਹੂੰ ਹੂੰ
ਮਤਲਬ ਇੱਕ ਤਰ੍ਹਾਂ ਦੀ ਆਪਾਂ ਨੂੰ ਮਤਲਬ ਸਾਰੀਆਂ ਖੁਰਾਕਾਂ ਇਹਦੇ ਵਿੱਚ ਆ ਗਏ, ਸਾਰੇ ਪੌਸ਼ਟਿਕ ਤੱਤ ਪੂਰੇ ਹੋ ਜਾਂਦੇ।
ਬਹੁਤ ਇਹਦਾ ਇੱਕ ਵਰਦਾਨ ਹੈ ਵੀ ਜਿਹਨੇ ਰੱਖਣੀ ਆ ਘੋੜੀ, ਕੋਈ ਕੋਈ ਇਹਦੇ ਨਾਲ ਕੋਈ ਤਕਲੀਫ ਨਹੀਂ ਆਉਂਦੀ ਘੋੜੇ ਨੂੰ, ਵੀ ਇਹ ਪਾਈ ਜਾਓ, ਰੂਟੀਨ 'ਚ ਚੱਲੀ ਜਾਓ।
ਹਾਂ ਨਾ, ਬਹੁਤ ਵਧੀਆ ਗੱਲ ਹੈ। ਕਈ ਭਰਾਵਾਂ ਨੂੰ ਸ਼ਾਇਦ ਮੈਨੂੰ ਲੱਗਦਾ ਨਹੀਂ ਪਤਾ ਹੋਣਾ, ਦੇਖੋ ਜ਼ਿਆਦਾਤਰ ਤਾਂ ਹੋ ਸਕਦਾ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇ, ਕਈ ਭਰਾਵਾਂ ਨੂੰ ਹਜੇ ਵੀ ਸ਼ਾਇਦ ਨਹੀਂ ਪਤਾ ਹੋਣਾ ਵੀ ਹਾਂ ਵੀ ਆਪਾਂ ਫੀਡ ਤੇ ਨਾਲ ਇਹਨਾਂ ਨੂੰ ਆਪਾਂ ਆ ਹਰਾ ਵੀ ਦਿੰਦੇ ਹੋਵਾਂਗੇ।
ਹਾਂ ਜੀ, ਹਾਂ ਹਾਂ ਵੀ ਆ ਡਾਊਟ ਰਹਿੰਦਾ ਉਹਨਾਂ ਦੇ ਵੀ ਕੀ ਪਾਵਾਂਗੇ ਅਸੀਂ। ਹਾਂ, ਇਹ ਲੂਸਣ ਹੈ ਜੀ। ਇਹ ਬਰਸੀਨ 'ਚ ਥੋੜੀ ਨਮੀ ਦੀ ਮਾਤਰਾ, ਜਿਵੇਂ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਤਕਲੀਫ ਨਹੀਂ।
ਅੱਛਾ ਅੱਛਾ, ਇਹ ਬਰਸੀਨ ਬਰਸੀਨ ਨਹੀਂ ਹੈਗੀ, ਇਹ ਲੂਸਣ ਹੈ।
ਇਹ ਲੂਸਣ ਆਈ ਇਹ ਬਰਸੀਨ 'ਚ ਥੋੜੀ ਜਿਹੀ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹਦੇ ਨਾਲ ਵੀ ਦਿੱਕਤ ਆਉਂਦੀ ਹੈ, ਜਿਵੇਂ ਉਹਨਾਂ ਦੇ, ਹਾਂ ਵੀ ਆਪਾਂ ਕਹਿ ਦਿੰਦੇ ਆ ਵੀ ਪੇਟ ਦਰਦ ਦੀ ਸਮੱਸਿਆ ਆ ਜਾਂਦੀ ਹੈ, ਹਾਂ ਦਰਦ ਹੋਣ ਲੱਗ ਜਾਂਦਾ, ਪ੍ਰੋਬਲਮ ਆ ਜਾਂਦੀ ਹੈ, ਪਾਣੀ ਜ਼ਿਆਦਾ ਹੁੰਦਾ, ਇਹ ਥੋੜਾ ਖੁਸ਼ਕ ਹੁੰਦਾ ਹੈਗਾ।
ਅੱਛਾ, ਉਹ ਦਰਦ ਹੋਣ ਲੱਗ ਜਾਂਦਾ, ਕੋਈ ਪਾਚਨ ਚ ਪ੍ਰੋਬਲਮ ਆ ਜਾਂਦੀ ਹੈ। ਓਕੇ,
ਹਾਂ, ਇਹ ਲੂਸਣ ਥੋੜਾ ਜਿਹਾ ਖੁਸ਼ਕ ਹੁੰਦਾ ਹੈ, ਇਹ ਜ਼ਿਆਦਾ ਵਧੀਆ ਰਹਿੰਦਾ ਉਹਨਾਂ ਨੂੰ।
ਠੀਕ ਹੈ। ਵੀ ਮੰਨ ਲਓ ਤੁਸੀਂ ਨਾਲ ਨਾਲ ਫੀਡ ਵੀ ਦਿੰਦੇ ਹੋ, ਨਾਲ ਇਹ ਹਰਾ ਵੀ ਦਿੰਦੇ ਹੋ ਤੇ ਨਾਲ ਆਪਣਾ ਮੂੰਗਫਲੀ ਦਾ ਨੀਰਾ ਚੱਲ ਰਿਹਾ।
ਹਾਂ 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 ਵੀ ਉਹ ਰੁੱਤ ਰੁੱਤ ਦੇ ਹਿਸਾਬ ਨਾਲ ਵੀ ਹੈ। ਹਾਂ ਵੀ ਹੁਣ ਇਦੋਂ ਬਾਅਦ ਜਿਵੇਂ ਚਰੀ ਆ ਜੂਗੀ ਤੇ ਚਰੀ ਵੀ ਨਾਲ ਜਾਰੀ ਰੱਖਾਂਗੇ, ਤੇ ਹੁਣ ਲੂਸਣ ਤੇ ਮੂੰਗਫਲੀ ਦਾ ਨੀਰਾ ਵੀ ਰਾਤ ਨੂੰ ਆਪਾਂ ਦੇਣਾ ਇਹਨਾਂ ਨੂੰ ਡੇਲੀ।
ਠੀਕ ਹੈ, ਠੀਕ ਹੈ। ਡੇਲੀ ਜਿਹੜੀ ਫੀਡ ਹੈ, ਮਤਲਬ ਫੀਡ ਕਿਸ ਟਾਈਮ ਦਿੰਦੇ ਹੋ?
ਫੀਡ ਦੋ ਟਾਈਮ, ਸਵੇਰੇ ਤੇ ਸ਼ਾਮ, ਤੇ ਦੁਪਹਿਰੇ ਹਰਾ ਪੱਠਾ, ਰਾਤ ਨੂੰ ਫਿਰ ਮੂੰਗਫਲੀ ਦਾ ਨੀਰਾ।
ਅੱਛਾ, ਦੋ ਟਾਈਮ ਫੀਡ ਹੋ ਜਾਂਦੀ, ਸਵੇਰੇ ਤੇ ਸ਼ਾਮ ਫੀਡ ਹੋ ਜਾਂਦੀ, ਰਾਤ ਨੂੰ ਮੂੰਗਫਲੀ ਦਾ ਨੀਰਾ।
ਤੇ
ਇਹ ਆ ਝਾਰਨਾ ਲਾਇਆ ਹੋਇਆ ਨਾ, ਇਹ ਜ਼ਰੂਰੀ ਹੈ।
ਇਹ ਝਾਰਨਾ ਬਹੁਤ ਜ਼ਰੂਰੀ ਹੈ ਜੀ, ਇਹਦੇ ਬਿਨਾ ਕੁਝ ਵੀ ਨਹੀਂ ਹੈਗਾ।
ਨਹੀਂ, ਇਹ ਚ ਤੂੜੀ ਤਾਂ ਮੈਂ ਝਾਰਦੇ ਦੇਖੇ ਸੀ ਯਾਰ, ਮੂੰਗਫਲੀ ਦਾ ਨੀਰਾ ਵੀ ਝਾਰਨਾ ਪੈਂਦਾ।
ਮੂੰਗਫਲੀ ਦਾ ਨੀਰੇ 'ਚ ਤਾਂ ਬਹੁਤ ਜ਼ਿਆਦਾ ਮਿੱਟੀ ਹੁੰਦੀ ਹੈ। ਮੂੰਗਫਲੀ ਜਿਹੜੇ ਧਰਤੀ 'ਚੋਂ ਪੈਦਾ ਹੁੰਦੀ ਹੈ ਨਾ ਸ਼ਰਮਾ ਜੀ, ਉਹ ਨਾਲ ਜਦੋਂ ਆਪਾਂ ਪੱਟਦੇ ਹਾਂ ਮੂੰਗਫਲੀ ਤੇ ਉਹ ਰੇਤਾ ਆਉਂਦਾ, ਤੇ ਰੇਤਾ
ਅੱਛਾ, ਤੇ ਜੇ ਮਿੱਟੀ ਮਤਲਬ ਰੇਤਾ ਘੋੜੀਆਂ ਲਈ ਬਹੁਤ ਹਾਨੀਕਾਰਕ ਹੈ।
ਰੇਤਾ ਨਿਰੀ ਮੌਤ ਹੈ ਜੀ।
ਹਾਂ, ਮੌਤ ਹੈ। ਮੰਨ ਕੇ ਚਲੋ ਜੇ ਰੇਤਾ ਪਸ਼ੂ ਦੇ ਅੰਦਰ ਚਲਾ ਗਿਆ, ਨਾਲ ਦੀ ਨਾਲ ਇਹਨਾਂ ਨੂੰ ਬੰਨ ਪੈ ਜਾਂਦਾ,
ਹਾਂ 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 ਅੰਦਰ ਜਾਂਦਾ, ਹਾਂ ਬੰਨ ਪੈ ਜਾਂਦਾ, ਤੇ ਉਹ ਬੰਨ ਫਿਰ ਰੇਤੇ ਵਾਲਾ ਬੰਨ ਖੋਲ੍ਹਣਾ ਵੀ ਬਹੁਤ ਔਖਾ।
ਖੋਲ੍ਹਣਾ ਬਹੁਤ ਔਖਾ ਹੋ ਜਾਂਦਾ।
ਹਜੇ ਪੱਠੇ ਨੀਰੇ ਵਾਲਾ ਤਾਂ ਖੁੱਲ੍ਹ ਜਾਂਦਾ ਬੰਨ, ਤੇ ਜਿਹੜਾ ਰੇਤੇ ਨਾਲ ਪੈ ਜਾਂਦਾ ਬੰਨ, ਉਹ ਫਿਰ ਬਹੁਤ ਦਿੱਕਤ ਕਰਦਾ।
ਇਹ ਭਗਵੰਤ ਜੀ ਗੱਲ ਦੇਖੋ ਸਹੀ ਹੈ ਨਾ, ਸ਼ੌਂਕ ਪਾਲਣੇ ਬਈ ਸੌਖੇ ਨਹੀਂ ਹੈਗੇ, ਬਹੁਤ ਜ਼ਿਆਦਾ ਮਿਹਨਤ ਹੈ।
ਨਿੱਕੀਆਂ ਨਿੱਕੀਆਂ ਚੀਜ਼ਾਂ ਦਾ, ਹਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਬਹੁਤ ਖਿਆਲ ਰੱਖਣਾ ਪੈਂਦਾ।
ਹਾਂ, ਹਰ ਇੱਕ ਚੀਜ਼ ਦਾ ਧਿਆਨ ਦੇਣਾ ਪੈਂਦਾ। ਦੇਖੋ ਖਰਚੇ ਵੀ ਹੈਗੇ ਤੇ ਮਿਹਨਤ ਵੀ ਬਹੁਤ ਜ਼ਿਆਦਾ।
ਹਰ ਚੀਜ਼ ਦਾ ਸ਼ੌਂਕ ਦੇ ਨਾਲ ਟਾਈਮ ਦੇਣਾ ਵੀ ਜ਼ਰੂਰੀ ਹੈ ਨਾ, ਟਾਈਮ ਤੋਂ ਬਿਨਾਂ ਸ਼ੌਂਕ ਪੂਰਾ ਨਹੀਂ ਹੁੰਦਾ।
ਹਾਂ, ਟਾਈਮ ਟਾਈਮ ਪੈਸਾ, ਮਿਹਨਤ, ਹਰ ਇੱਕ ਚੀਜ਼ ਹੈ।
ਤੁਹਾਨੂੰ ਜੇ ਕਿਸੇ ਨੇ ਘੋੜੀ ਵਗੈਰਾ ਲੈਣੀ ਹੋਵੇ
ਜਿਵੇਂ
ਹਾਂਜੀ।
ਤੇ ਤੈਨੂੰ ਤਾਂ ਨੌਲੇਜ ਹੈਗੀ ਹੈ, ਮਤਲਬ ਕਿੱਥੋਂ ਵਧੀਆ ਘੋੜੀ ਲੈ ਸਕਦਾ, ਕਿਹੜਾ ਰਵਾ ਜਿਹੜਾ ਵਗੈਰਾ ਕੋਈ ਲੈ ਸਕਦਾ ਬੰਦਾ, ਉਹ ਤੈਨੂੰ ਪਤਾ ਹੋਵੇ।
ਹਾਂ ਭਗਵੰਤ, ਜਿਵੇਂ ਮ- ਜਿੱਥੋਂ ਤੱਕ ਮੈਨੂੰ ਨੌਲੇਜ ਆ ਹਨਾ, ਵੀ ਜਿੰਨੀ ਕੁ ਹੈਗੀ ਆ, ਵੀ ਉਸ ਹਿਸਾਬ ਨਾਲ ਮੈਂ ਦੱਸ ਦੇਣਾ ਵੀ ਘੋੜੀ ਲੈਣ 'ਚ ਜ਼ਿਆਦਾ ਬੈਨੀਫਿਟ ਹੈ ਬੰਦੇ ਨੂੰ, ਵੀ ਗੱਭਣ ਘੋੜੀ ਲੈ ਲਓ ਤੇ
ਹੂੰ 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 ਹੂੰ।
ਵੀ ਛੋਟੀ ਬਸ਼ੇਰੀ ਲੈਣ ਚ ਨਹੀਂ ਹੁੰਦਾ ਹੈਗਾ।
ਨਾ ਉਹਨਾਂ ਨਹੀਂ ਹੈਗਾ ਉਹ ਤੇ ਉਹ
ਨਹੀਂ, ਇਹਨਾਂ ਦੀ ਮਤਲਬ ਨਸਲ ਵਗੈਰਾ ਕਿਹੜੀ ਵਧੀਆ ਹੁੰਦੀ ਹੈ ਜਿਹਦੇ ਨਾਲ ਸਭ ਥੋੜ੍ਹੇ ਸਮੇਂ ਦੇ ਵਿੱਚ ਹੀ ਮਤਲਬ ਇਹ ਜ਼ਿਆਦਾ ਗਰੋਥ ਕਰੇ, ਜਿਹਦੇ ਨਾਲ ਚੰਗਾ ਬੰਦਾ ਪੈਸਾ ਕਮਾ ਸਕੇ?
ਜ- ਹਾਂ, ਘੱਟ ਪੈਸੇ ਜਿਵੇਂ ਤੁਸੀਂ ਚੰਬੀ ਘੋੜੀ ਲੈ ਸਕਦੇ।
ਅਰੇ ਅਸਲ 'ਚ ਸਭ ਤੋਂ ਪਹਿਲਾਂ ਮੈਨੂੰ ਦੱਸਿਓ ਵੀ ਚਲੋ ਕਿਸੇ ਨੇ ਘੋੜੀਆਂ ਲੈਣੀਆਂ ਨੇ ਹਨਾ, ਘੱਟ ਤੋਂ ਘੱਟ ਕਿੰਨੇ ਕੁ ਪੈਸੇ ਮੰਨ ਕੇ ਇੰਨੇ ਕੁ ਤਾਂ ਆਪਾਂ ਨੂੰ ਲਾਉਣੇ ਪੈਣਗੇ, ਵੀ ਇਹ ਵੀ ਨਹੀਂ ਵੀ ਇਕੱਲੇ ਆਪਾਂ ਘੱਟ ਪੈਸੇ ਘੱਟ ਕਰੀ ਚੱਲੀਏ
ਹੂੰ।
ਹੂੰ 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 ਹੂੰ।
ਤੇ ਜਾਨਵਰ ਆਪਾਂ ਨੂੰ ਵਧੀਆ ਨਾ ਮਿਲੇ, ਇੱਕ ਪੈਸੇ ਪੈਸੇ ਲਾ ਕੇ ਬਹਿ ਜੀ ਆਪਣੇ ਵੇਸਟ ਹੋ ਜਾਣ, ਆਪਾਂ ਨੂੰ ਆਪਣਾ ਸ਼ੌਂਕ ਵੀ ਪੂਰਾ ਹੋ ਜੇ ਤੇ ਇੱਕ ਬਿਜ਼ਨਸ ਵਾਂਗੂ ਆਪਾਂ ਨੂੰ ਪ੍ਰੋਫਿਟ ਵੀ ਹੋਵੇ।
ਹਾਂ ਹਾਂ ਹਾਂ।
ਹਾਂ, ਇਹ 'ਚ ਵੀ ਦੋ ਗੱਲਾਂ ਸ਼ਰਮਾ ਜੀ, ਜੇ ਤੁਸੀਂ ਕੱਲਾ ਬਿਜ਼ਨਸ ਦੇ ਤੌਰ ਤੇ ਦੇਖਦੇ ਹੋ ਤਾਂ ਤੁਹਾਨੂੰ ਵੀ ਚੰਗਾ ਇਨਵੈਸਟ ਕਰਨੀ ਪਊਗੀ, ਇਹ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਗੀ।
ਕਰਨੀ ਘੱਟ ਤੋਂ ਘੱਟ ਆਈਡੀਆ, ਮਤਲਬ ਆਈਡੀਆ ਜਾਂ ਮੋਟਾ ਜਿਹਾ ਆਈਡੀਆ ਦੱਸ ਦਿਓ ਵੀ ਇੰਨੇ ਕੁ ਪੈਸੇ।
ਤੇ ਵੀ ਸ਼ੌਂਕ ਵੀ ਪੂਰਾ ਹੋ ਜੇ ਤੇ ਆਪਾਂ ਨੂੰ ਅੱਗੇ ਵੀ ਵੀ ਜਿਹੜਾ ਕੁਝ ਖਾਂਦੀ ਹੈ ਪੀਂਦੀ ਹੈ ਉਹਨਾਂ ਕੁ ਬਚ ਵੀ ਜਾਵੇ।
ਠੀਕ
ਫਿਰ ਉਸ ਹਿਸਾਬ ਨਾਲ ਤੁਸੀਂ ਦੋ ਲੱਖ ਤੋਂ ਚੰਬੀ ਘੋੜੀ ਲੈ ਸਕਦੇ ਹੋ ਤੁਸੀਂ ਵੀ ਦੋ ਲੱਖ ਹੀ।
ਠੀਕ ਹੈ, ਮੰਨ ਕੇ ਚਲੋ ਦੋ ਤਿੰਨ ਚਾਰ ਹਨਾ, ਵੀ
ਹਾਂ ਹਾਂ,
ਬਾਕੀ
ਮੈਂ ਮਤਲਬ ਐਵਰੇਜ ਦੋ ਤੋਂ ਪੰਜ ਲੱਖ ਤੱਕ ਤਾਂ
ਹਾਂ,
ਪੰਜ,
ਆਪਾਂ
ਨਹੀਂ ਮਤਲਬ ਕੋਈ ਵੀ
ਹਾਂ
ਨੂੰ ਲਾਉਣੇ ਪੈਣ।
ਪਤਾ ਹੋਊ ਨਾ ਵੀ ਕਿਹੜੀ ਮਤਲਬ ਜਿਹੜੀ ਇਹਦੀ ਆਪਣਾ ਕਹਿ ਸਕਦੇ ਕਿ ਨਸਲ ਵਗੈਰਾ ਜਿਹੜੀ ਹੈਗੀ, ਜੇ ਡਿਮਾਂਡ ਜ਼ਿਆਦਾ ਹੋਵੇ ਹੈ ਨਾ,
ਹਾਂ।
ਹਾਂ ਹਾਂ।
ਅਤੇ ਉਹਦੇ ਵਿੱਚ ਪੈਸਾ ਵੀ ਘੱਟ ਲੱਗੇ ਅਤੇ ਤੁਹਾਨੂੰ ਮਤਲਬ ਜ਼ਿਆਦਾ ਬੈਨੀਫਿਟ ਹੋਵੇ, ਇਹ ਕੋਈ ਹੁੰਦਾ?
ਇਸ ਟਾਈਮ ਵਾਲਾ ਵੀ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕਿਹੜੀ ਨਸਲ ਚੱਲ ਰਹੀ ਹੈ?
ਹੁਣ ਜੇ ਆਪਾਂ ਪੰਜਾਬ ਦੇ ਦੇਖਿਆ ਜਾਵੇ ਤਾਂ ਨੁਕਰਿਆਂ ਦੀ ਡਿਮਾਂਡ ਹੈ ਪੰਜਾਬ 'ਚ।
ਨੁਕਰਿਆਂ ਦੀ ਡਿਮਾਂਡ ਜ਼ਿਆਦੀ ਹੈ।
ਹਾਂ, ਤੇ ਜੇ ਆਪਾਂ ਵੀ ਵਰਲਡ ਦੇਖਿਆ ਜਾਵੇ ਵੀ ਆਪਣੇ ਇੰਡੀਆ ਵੀ ਸਾਰੇ, ਹਾਂ ਇੰਡੀਆ ਲੈਵਲ ਤੇ ਹਾਂ ਦੇਖਦੇ ਹਾਂ ਆਪਾਂ ਵੀ ਦੂਜੀਆਂ ਸਟੇਟਾਂ ਨੂੰ ਵੀ ਨਾਲ ਲੈ ਕੇ ਚੱਲੀਏ ਤਾਂ ਉਹ 'ਚ ਮਾਰਵਾੜੀ ਅੱਗੇ ਜਾ ਰਿਹਾ।
ਹਾਂ, ਇੰਡੀਆ ਇੰਡੀਆ ਲੈਵਲ ਤੇ ਦੇਖੀਏ ਜਾਂ ਆਪਾਂ, ਹਾਂ ਮਾਰਵਾੜੀ, ਮਾਰਵਾੜੀ ਤਾਂ ਸ਼ੁਰੂ ਤੋਂ ਹੀ ਮਤਲਬ ਮਸ਼ਹੂਰ ਹੈ।
ਹਾਂ ਹਾਂ, ਮਸ਼ਹੂਰ ਹੈ। ਜੇ ਆਪਾਂ ਪੰਜਾਬ, ਆਪਣੇ ਪੰਜਾਬ 'ਚ ਮੱਝੂ ਵਾਲੇ ਤੇ ਇਹ ਨੁਕਰਿਆਂ ਦੀ ਡਿਮਾਂਡ ਹੈ, ਤੇ ਆਪਾਂ ਜੇ ਅਦਰਵਾਈਜ਼ ਸਟੇਟ, ਹੋਰ ਸਟੇਟਾਂ ਨੂੰ ਲੈ ਕੇ ਚੱਲੀਏ ਤਾਂ ਉੱਥੇ ਮਾਰਵਾੜੀ ਦੀ ਵੀ ਮੰਗ ਬਹੁਤ ਜ਼ਿਆਦਾ ਹੋ ਗਈ।
ਓਕੇ, ਮਾਰਵਾੜੀ ਦੀ ਮੰਗ ਬਹੁਤ ਜ਼ਿਆਦਾ,
ਹਾਂ, ਕਿਉਂਕਿ ਮਾਰਵਾੜੀ ਦਾ ਤਾਂ ਰੇਟ ਦਾ ਆਪਾਂ ਸੋਚ ਵੀ ਨਹੀਂ ਸਕਦੇ ਵੀ ਕਿੱਥੋਂ ਤੱਕ ਕੀ ਕੁਝ ਚੱਲੀ ਜਾਂਦਾ ਹੈ ਇਹ ਲਾਈਨ 'ਚ।
ਵੀ ਉਹਦਾ ਤਾਂ ਕੋਈ ਹਿਸਾਬ ਹੀ ਨਹੀਂ ਵੀ ਪਿਓਰ ਮੰਨ ਕੇ ਚਲੋ ਮਾਰਵਾੜੀ ਕਿਸੇ ਜਾਨਵਰ ਚ ਕਰੈਕਟਰ ਆ ਗਏ ਮਾਰਵਾੜੀ ਦੇ ਤਾਂ ਉਹਦਾ ਰੇਟ ਕਿਤੇ ਤੱਕ ਵੀ ਜਾ ਸਕਦਾ
ਹਾਂ, ਆਪਣੀ ਤਾਂ ਸੋਚ ਤੋਂ, ਹਾਂ ਹਾਂ ਵੀ ਆਪ ਹਾਂ ਵੀ ਆਪਾਂ ਨੇ ਤਾਂ ਸੋਚ ਤੋਂ ਵੀ ਪਰਾਂ ਦੀ ਗੱਲ ਹੋ ਜਾਂਦੀ, ਆਪਾਂ ਉਹ ਕਿਸੇ ਨੂੰ ਦੱਸਦੇ ਹਾਂ ਤਾਂ ਅਗਲਾ ਹੱਸ ਪੈਂਦਾ ਯਾਰ ਵੀ ਇਹ ਚ ਕੀ ਕੱਢੂਗਾ, ਹਨਾ, ਵੀ ਕਿਸੇ ਕੰਮ, ਹਾਂ ਵੀ ਕੋਈ ਨਾ ਇਹ ਕਿਸੇ ਕੰਮ ਆਉਂਦੀ ਹੈ, ਨਾ ਇਹ ਦੁੱਧ ਦਿੰਦੀ ਹੈ, ਨਾ ਇਹ ਉੱਤੇ ਚੜਾਉਂਦੀ ਹੈ, ਵੀ ਹਨਾ ਵੀ ਇਕੱਲੇ ਫਾਰਮੀ ਵੀ ਉਸ ਹਿਸਾਬ ਨਾਲ ਤਾਂ ਇਹ ਬਹੁਤ ਉੱਤੇ ਦਾ ਕੰਮ ਹੋ ਰਿਹਾ ਹੁਣ।
ਵੀ ਵੀ ਇੰਨੇ ਪੈਸੇ ਲਾ ਕੇ ਕੀ ਕੱਢੂਗਾ ਹਨਾ। ਬਿਲਕੁਲ, ਹਾਂ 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 ਹਾਂ, ਬੰਦਾ ਤਾਂ ਬਸ ਉਹੀ ਕਹਿਣ ਜਿਵੇਂ ਕਹਾਵਤ ਬਣੀ ਹੋਈ ਹੈ ਭਗਵੰਤ ਜੀ, ਮੱਝ ਵੇਚ ਕੇ ਘੋੜੀ ਲਈ ਹੈ ਨਾ, ਦੁੱਧ ਪੀਣੋਂ ਗਿਆ ਲਿੱਦ ਸੁੱਟਣੀ ਪਈ ਹੈ।
ਹਾਂ ਵੀ ਹਾਂ ਹਾਂ,
ਜਿਹੜੇ ਬੰਦੇ ਨੂੰ ਸ਼ੌਂਕ ਨਹੀਂ ਹੈਗਾ ਜਾਂ ਇਹਨਾਂ ਬਾਰੇ ਨੌਲੇਜ ਨਹੀਂ ਹੈਗੀ, ਉਹ ਤਾਂ ਆਪਾਂ ਨੂੰ ਇਹੀ ਗੱਲ ਹੀ ਕਹੂਗਾ।
ਸਹੀ ਗੱਲ ਹੈ, ਸਹੀ ਗੱਲ ਹੈ ਬਸ।
ਇਹ ਆਪਣੇ ਕੋਲੇ ਮੰਨ ਕੇ ਚੱਲ ਕਿਹੜੀ ਨਸਲ ਹੈ? ਇਹ ਤਾਂ ਨੁਗਰੀ ਤਾਂ ਪਤਾ ਲੱਗ ਰਿਹਾ ਵੀ ਇੱਕ ਵਛੇਰੀ ਨੁਗਰੀ ਹੈ, ਇਹਦਾ ਲਾਈਨ ਹੀ ਅਲੱਗ ਆਪਾਂ ਦੇਖ ਕੇ ਪਹਿਚਾਣ ਸਕਦੇ ਹਾਂ।
ਹਾਂ, ਇਹ ਤਾਂ ਅਲੱਗ ਲਾਈਨ, ਹਾਂ ਨੁਕਰੀ ਹੈ।
ਜਿਹੜਾ ਮਾਰਵਾੜੀ ਹੁੰਦਾ ਉਹਦੀ ਆਪਾਂ ਪਹਿਚਾਣ ਕਿਵੇਂ ਕਰਦੇ ਹਾਂ ਵੀ ਮਾਰਵਾੜੀ ਹੈ?
ਮਾਰਵਾੜੀ ਹੁਣ ਇਹ ਘੋੜੀ ਹੈ ਚੰਬੀਆਂ 'ਚ ਹੈ, ਪਰ ਇਹ 'ਚ ਜਿਹੜੇ ਕਰੈਕਟਰ ਪੈ ਰਿਹਾ ਇਹ ਮਾਰਵਾੜੀ ਦੇ, ਜਿਵੇਂ ਇਹਦੀ ਕੰਨ ਹੈ, ਮੂੰਹ ਦੀ ਸ਼ੇਪ ਹੈ, ਇਹ ਮਾਰਵਾੜੀ ਜਿਵੇਂ ਹੁਣ ਇਹਨੇ ਬੱਚਾ ਦਿੱਤਾ, ਉਹ ਵੀ ਮਾਰਵਾੜੀ ਕਰੈਕਟਰ ਦਾ।
ਅੱਛਾ, ਠੀਕ ਹੈ। ਹਾਂ, ਮੈਂ ਬੱਚੇ ਦੀ ਗੱਲ ਕਰ ਰਿਹਾ ਸੀਗਾ। ਜਿਹੜਾ ਬ- ਚਲੋ ਆਪਣੀ ਨੁਗਰੀ ਵਛੇਰੀ ਬਹੁਤ ਵਧੀਆ, ਪਰ ਜਿਹੜਾ ਆਪਣੀ ਉਹ ਦੂਸਰੀ ਨਾਲ ਵਾਲੀ ਵਛੇਰੀ ਹੈ, ਉਹਦੇ ਮੈਨੂੰ ਉਹਦੀ ਖੜਨੀ ਹਨਾ ਤੇ ਉਹਦੀ ਬਣਤਰ ਬਹੁਤ ਵਧੀਆ ਲੱਗ ਰਹੀ ਹੈ, ਇਹਨਾਂ ਦੇ ਨਾਲੋਂ ਵੀ ਮੈਨੂੰ ਕੁਛ ਨਾ ਕੁਛ ਚੰਗੀ ਲੱਗ ਰਹੀ ਹੈ।
ਹਾਂ ਹਾਂ ਹਾਂ, ਉਹ ਚ ਮਾਰਵਾੜੀ ਕਰੈਕਟਰ ਹੈ। ਉਹ ਜਿਵੇਂ ਬਰੀਡ, ਹਾਂ ਬਰੀਡ ਮਿਕਸ ਹੋਈ ਜਾਂਦੀ ਹੈ, ਜਿਵੇਂ ਚਿੱਟਿਆਂ ਤੋਂ ਵੀ ਮਾਰਵਾੜੀ ਮਿਕਸ ਕਰਾਤੀ ਬਰੀਡ।
ਅੱਛਾ, ਉਹਦੇ ਵਿੱਚ ਮਾਰਵਾੜੀ ਕਰੈਕਟਰ ਹੈ। ਓਕੇ,
ਹੁਣ ਕਰੈਕਟਰ ਉਹ ਚ ਸਾਰੇ ਮਾਰਵਾੜੀ ਨੇ, ਪਰ ਹੈ ਉਹ ਚਿੱਟੇ ਘੋੜੇ ਦੀ ਹੈ, ਨੁਕਰੇ ਦੀ ਹੈ।
ਠੀਕ ਹੈ। ਜੇ ਆਪਾਂ ਨੁਗਰਾ ਤਾਂ ਚਲੋ ਆਪਾਂ ਰੰਗ ਦੇਖ ਕੇ ਕਹਿ ਸਕਦੇ ਹਾਂ ਨਾ ਵੀ ਇਹ ਰੰਗ ਹੈ, ਵੀ ਜਿਹੜਾ ਮਾਰਵਾੜੀ ਨਸਲ ਹੁੰਦੀ ਆ, ਹਾਂ ਮਾਰਵਾੜੀ ਤੇ ਰੰਗ ਕੋਈ ਵੀ ਸ਼ਾਇਦ ਹੋ ਸਕਦਾ, ਹੋ ਸਕਦਾ ਉਹ ਕਰੈਕਟਰ ਤੋਂ ਉਹਦੀ ਪਹਿਚਾਣ ਕੀਤੀ ਜਾਂਦੀ ਹੈ, ਕਰੈਕਟਰ ਤੋਂ ਹੋਣੀ ਹੈ ਵੀ ਇਹ ਮਾਰਵਾੜੀ ਘੋੜਾ ਇੱਕ,
ਹਾਂ, ਉਹ ਕਰੈਕਟਰ ਹੈ, ਹੋ ਸਕਦਾ ਹੈ। ਹਾਂ ਹਾਂ, ਉਹ ਪਹਿਚਾਣ ਉਹਦੀ ਕਰੈਕਟਰਾਂ ਤੋਂ ਆਊਗੀ। ਹਾਂ, ਜੇ ਤੂੰ ਸਹੀ ਦੱਸਿਆ ਜਾਵੇ ਨੁਕਰਾ, ਸਹੀ ਨੁਕਰੇ ਦਾ ਕੰਨ ਕੁੰਡੀ ਵਾਲਾ ਨਹੀਂ ਹੋਊਗਾ, ਖੁੱਲੇ ਕੰਨਾਂ ਦਾ। ਪੰਜਾਬੀ ਨਸਲ ਹੈ ਜਿਹੜੀ ਨੁਕਰਾ, ਉਹ ਖੁੱਲੇ ਕੰਨਾਂ ਦੀ ਹੈ।
ਉਹ ਖੁੱਲੇ ਕੰਨਾਂ ਦਾ ਹੋਊਗਾ।
ਹਾਂ, ਜਿਹੜਾ ਮਿਕਸ ਕਰਾ ਕਰਾ ਕੇ ਕਰਾ ਕਰਾ ਕੇ ਉਹਦੇ ਕੰਨਾਂ ਦੀ ਸ਼ੇਪ ਬਦਲਤੀ, ਉਹਦੀ ਧੌਣ ਦੀ, ਉਹਦੇ ਵੀ ਬਣਤਰ ਸਾਰੀ ਚੇਂਜ ਕਰਤੀ, ਉਹ ਕਰੈਕਟਰ ਮਾਰਵਾੜੀ ਪਾਏ ਗਿਆ ਉਹ 'ਚ।
ਤੇ ਜਿਹੜਾ ਮਾਰਵਾੜੀ ਹੈ ਉਹ ਤਾਂ ਚਲੋ ਨਸਲਾਂ ਮਿਕਸ ਹੋ ਜਾਂਦੀਆਂ ਨੇ।
ਹਾਂ, ਮਿਕਸ ਹੋ ਕੇ।
ਹਾਂ, ਮਿਕਸ ਚਲੋ ਕਰਨੀਆਂ ਵੀ ਨਹੀਂ ਚਾਹੀਦੀਆਂ।
ਹਾਂ
ਇੱਕ ਅਲੱਗ ਜਿਹੜੀ ਪਿਓਰਟੀ ਹੁੰਦੀ ਹੈ ਉਹ ਪਿਓਰਟੀ ਹੁੰਦੀ ਹੈ।
ਹਾਂ ਹਾਂ ਹਾਂ,
ਕੋਈ ਵੀ ਜਾਨਵਰ ਹੈ, ਚਾਹੇ ਨੁਗਰੇ ਦੀ ਪਿਓਰਟੀ ਆਪਣੀ ਹੈ ਤੇ ਮਾਰਵਾੜੀ ਦੀ ਆਪਣੀ ਹੈ।
ਸਹੀ ਗੱਲ ਹੈ, ਸਹੀ ਗੱਲ। ਹਾਂਜੀ,
ਇਹਨਾਂ ਇਹ ਵੀ ਬਹੁਤ ਭਗਵੰਤ ਜੀ ਹੈ ਨਾ ਡੂੰਘੀਆਂ ਗੱਲਾਂ ਨੇ, ਕਈ ਤਰ੍ਹਾਂ ਦੀਆਂ ਨਸਲਾਂ ਹੋ ਗਈਆਂ, ਆਮ ਬੰਦੇ ਦੇ ਵੱਸ ਤੋਂ ਬਾਹਰ ਹੈ,
ਹਾਂ, ਵੀ ਜਿੰਨੀ ਇਹ ਤੇ ਆਪਾਂ ਚਰਚਾ ਕਰੀ ਜਾਏਂਗੇ, ਇਹ ਉਹ ਮੁੱਕਣੇ ਮੁੱਕਣ ਵਾਲੀ ਨਹੀਂ।
ਉਨੀ ਉਨੀ ਥੋੜੀ ਹੈ।
ਚਾਹੇ ਕੋਈ ਵੀ ਫੀਲਡ ਹੈ, ਆਪਾਂ ਜਦੋਂ ਵਿੱਚ ਵੜਦੇ ਹਾਂ ਬਹੁਤ ਕੁਛ, ਹਰੇਕ
ਹਾਂ
ਹਾਂ,
ਹਾਂ ਹਾਂ
ਫੀਲਡ ਦੇ ਵਿੱਚ ਬਹੁਤ ਕੁਛ ਹੁੰਦਾ, ਕਿਉਂਕਿ ਇਹਦਾ ਅੰਤ ਤੱਕ ਕਿਸੇ ਚੀਜ਼ ਦਾ ਵੀ ਨਹੀਂ ਹੈਗਾ ਨਾ।
ਬਹੁਤ ਨਸਲਾਂ ਆ ਗਈਆਂ। ਜਿਵੇਂ ਆਪਾਂ ਕਈ ਦੇਖਦੇ ਹੁੰਦੇ ਆ ਖੇਡਾਂ ਦੇ ਵਿੱਚ ਉਹ ਖੁੱਲੇ ਜਿਹੇ ਕੰਨਾਂ ਵਾਲੇ, ਉਹ ਇੱਕ ਨਸਲਾਂ ਅਲੱਗ ਹੁੰਦੀਆਂ ਨੇ, ਉਹ ਬਾਹਰ ਸ਼ਾਇਦ ਐਕਸਪੋਰਟ ਹੁੰਦੀਆਂ ਨੇ।
ਹਾਂ, ਉਹ ਅਲੱਗ ਨਸਲ ਆ, ਉਹ ਥੈਰੋ, ਹਾਂ ਥੈਰੋ ਉਹ ਪਾਕਿਸਤਾਨ ਦੀ ਹੈ। ਜਿਵੇਂ ਉਹ ਪਾਕਿਸਤਾਨ ਵਾਲੇ ਵੀ ਉਹ ਜ਼ਿਆਦਾ ਵੀ ਰੇਸਾਂ ਦੇ ਤੌਰ ਤੇ ਉਹਨਾਂ ਨੂੰ ਯੂਜ਼ ਕਰੀ ਜਾਂਦੇ ਆ। ਉਹ ਵੱਡੇ ਦਿਲ ਵਾਲਾ ਘੋੜਾ ਮੰਨਿਆ ਜਾਂਦਾ ਜਿਹੜੇ ਖੁੱਲ੍ਹਾ ਕੰਨਾਂ ਵਾਲਾ ਥੈਰੋ ਹੁੰਦਾ।
ਥੈਰੋ ਹੁੰਦਾ।
ਇਹ ਥੋੜ੍ਹੇ ਜਿਹੇ ਡਰਦੇ ਵੱਧ ਹੁੰਦੇ ਨੇ ਘੋੜੇ।
ਅੱਛਾ, ਉਹ ਚਲੋ ਹਾਂ, ਜਿਵੇਂ ਖੇਡਾਂ ਦੇ ਵਿੱਚ ਚੱਲਦੇ ਨੇ, ਉਹ ਡਰਦੇ ਰੁੱਦੇ ਨਹੀਂ ਹੁੰਦੇ।
ਹਾਂ ਹਾਂ, ਉਹ
ਖਾਂ ਉਹ ਵੀ ਕਹਿੰਦੇ ਸ਼ਾਇਦ ਬਹੁਤ ਮਹਿੰਗੇ ਘੋੜੇ ਹੁੰਦੇ ਨੇ।
ਬਹੁਤ ਮਹਿੰਗੇ ਆ ਜੀ ਉਹ। ਉਹ ਅਸਲ ਕੰਮ ਅਸਲ ਉਹ ਕੰਮ ਲੈਂਦੇ, ਆਪਾਂ ਬਣਾ ਤੇ ਫਾਰਮੀ। ਉਹ ਅੱਜ ਵੀ ਉਹ ਨੇਜਾਬਾਜੀ ਕਰਦੇ ਆ, ਪਾਕਿਸਤਾਨ ਚ ਕਰਦੇ ਆ। ਜਿਵੇਂ ਇੰਗਲਿਸ਼ ਘੋੜੇ ਆ, ਉਹ ਰੇਸਾਂ ਦੇ
ਬਿਲਕੁਲ।
ਹੁਣ ਆ ਪੀ ਏ ਪੀ ਦੇ ਵਿੱਚ ਕੁਛ ਘੋੜੇ ਲਿਆਂਦੇ ਨੇ ਪੰਜਾਬ ਸਰਕਾਰ ਨੇ ਵੀ, ਜਾਣੀ ਇਹ
ਤੌਰ ਤੇ।
ਹਾਂ, ਥੋੜੇ ਦਿਨ ਆਪਾਂ ਪਹਿਲਾਂ ਵੀਡੀਓ ਦੇਖ ਰਹੇ ਸੀਗੇ।
ਹਾਂ,
ਹਾਂ, ਪੰਜਾਬ ਸਰਕਾਰ ਆਪਣੀ ਇਹਦੇ ਪੀਏਪੀ ਦੇ ਵਿੱਚ ਕੁਝ ਵਧੀਆ ਘੋੜੇ ਲੈ ਕੇ ਆਏ, ਸ਼ਾਇਦ ਉਹ ਜਿਹੜੇ ਤੁਸੀਂ ਨਾਂ ਲੈ ਰਹੇ ਸੀ ਕਿਹੜੇ ਘੋੜੇ ਨੇ,
ਨਵੇਂ ਘੋੜੇ ਸ਼ਾਮਲ ਕੀਤੇ ਕੋਈ ਨਾ ਕੋਈ ਹੁੰਦੇ ਨੇ।
ਥੈਰੋ, ਹਾਂ ਥੈਰੋ, ਹਾਂ
ਥੈਰੋ ਹੈ, ਉਹੀ ਨਸਲ ਮੈਨੂੰ ਲੱਗ ਰਹੀ ਸੀਗੀ। ਕੰਨ ਉਹਨਾਂ ਦੇ ਖੁੱਲੇ ਜਿਹੇ ਸੀਗੇ ਤੇ ਬਾਡੀ ਸਟਰਕਚਰ ਉਹਨਾਂ ਦਾ ਬਹੁਤ
ਉਹੀ ਚੀਜ਼ ਹੈ।
ਹਾਂ, ਬਹੁਤ ਮਜ਼ਬੂਤ ਘੋੜੇ ਆ ਉਹ।
ਜ਼ਬਰਦਸਤ ਹੁੰਦਾ, ਮਜ਼ਬੂਤ ਘੋੜੇ ਹੁੰਦੇ ਨੇ
ਰਾਜਸਥਾਨ ਚ ਰਾਜਸਥਾਨ ਚ ਮੰਗਾਏ ਨੇ ਸ਼ਾਇਦ ਉਹ ਨੇ।
ਹਾਂ, ਪਾਕਿਸਤਾਨ 'ਚ ਉਹ ਘੋੜਾ ਹੀ ਹੈ।
ਰਾਜਸਥਾਨ ਦੇ ਵਿੱਚੋਂ।
ਪਾਕਿਸਤਾਨ ਵਾਲੇ ਹੁਣ ਇੱਧਰਲੇ ਰੁਝਾਨ ਹੋ ਰਿਹਾ ਵੀ ਸਾਨੂੰ ਕੰਨ ਸੋਹਣੇ ਲੱਗਦੇ ਇਹਨਾਂ ਦੇ। ਪਾਕਿਸਤਾਨ ਵਾਲੇ ਹੁਣ ਇਹ ਚੀਜ਼ ਨੂੰ ਜ਼ੋਰ ਦੇ ਰਹੇ ਆ ਵੀ ਸਾਡਾ ਵੀ ਕੰਨ ਐ ਹੋ ਜੇ ਹੌਲੀ ਹੌਲੀ ਹਲੇ।
ਠੀਕ ਹੈ, ਵੀ ਚਲੋ ਨਾਲ ਬਾਡੀ ਸਟਰਕਚਰ ਤਾਂ ਉਹਦਾ ਤਕੜਾ ਹੋਵੇ ਹੀ ਹੋਵੇ, ਨਾਲ ਥੋੜਾ ਸੁਨੱਖਾਪਣ ਵੀ ਹੋਵੇ।
ਹਾਂ, ਨਾਲ ਨਾਲ, ਹਾਂ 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 ਹਾਂ, ਸੁਨੱਖਾਪਣ ਵੀ,
ਚਲੋ ਕੰਨ ਜਿਵੇਂ ਮੰਨ ਕੇ ਚੱਲੋ ਛੋਟੇ ਤੇ ਘੁੰਡੀਦਾਰ ਹੁੰਦੇ ਨੇ, ਉਹਦੇ ਨਾਲ ਜਾਨਵਰ ਸੋਹਣਾ ਲੱਗਦਾ, ਸੋਹਣਾ ਜ਼ਿਆਦਾ ਲੱਗਦਾ।
ਹਾਂ, ਉਹ ਸੋਹਣਾ ਲੱਗਦਾ। ਹਾਂ, ਇਹਨਾਂ ਦੀ ਜਿਵੇਂ ਧੌਣ ਤੇ ਕੰਨ, ਉਹ ਵੀ ਕਹਿੰਦੇ ਵੀ ਸਾਡੇ ਘੋੜਿਆਂ 'ਚ ਵੀ ਇਹ ਚੀਜ਼ ਆ ਜੇ ਤਾਂ ਉਹ ਪਲੱਸ ਪੁਆਇੰਟ ਹੋ ਜਾਊਗਾ
ਹਾਂ
ਹੁਣ ਉਹ ਬਰੀਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਬਰੀਡ ਦੇ ਨਾਲ ਥੋੜ੍ਹਾ
ਉਹਨਾਂ ਲਈ। ਹਾਂ, ਕਰ ਰਹੇ ਆ ਉਹ ਬਹੁਤ ਜ਼ਿਆਦਾ, ਇਹ
ਹਾਂ,
ਕਿਉਂਕਿ ਹਰ ਚੀਜ਼ ਤੇ
ਇਹ ਵੱਲ ਪਏ ਹੋਏ ਆ।
ਉਹ ਤਾਂ ਦਿਨੋਂ ਦਿਨ ਹਰ ਇੱਕ ਕੰਮ 'ਚ ਹੀ ਲਾ ਲਓ ਵੀ
ਹਾਂ
ਹੂੰ ਹੂੰ ਹਰ ਕੰਮ 'ਚ ਬਰੀਡਿੰਗ ਹੁੰਦੀ ਹੈ।
ਮੰਨ ਕੇ ਚੱਲ ਨਸਲ ਜਾਂ ਕੋਈ ਕੰਮ ਆ ਆਪਣਾ, ਉਹ 'ਚ ਸੁਧਾਰ ਆ ਡੇ ਬਾਏ ਡੇ ਹੋ ਰਿਹਾ।
ਕੋਈ ਵੀ ਜਿਵੇਂ ਆਪਾਂ ਪਹਿਲਾਂ ਪਸ਼ੂ ਮੱਝਾਂ ਜਿਵੇਂ ਆਮ ਰੱਖਦੇ ਸੀਗੇ, ਪਹਿਲਾਂ ਐਵੇਂ ਦੇਸੀ ਪਸ਼ੂ ਰੱਖੀ ਜਾਂਦੇ ਨਾ, ਹੁਣ ਉਹਨਾਂ ਦੇ ਵਿੱਚ ਵੀ ਬਰੀਡ ਤੇ ਬਹੁਤ ਧਿਆਨ ਹੈ ਵੀ ਇੱਕ ਚੰਗਾ ਪਸ਼ੂ, ਜਦੋਂ ਆਪਣਾ ਖਰਚਾ ਉਨਾ ਹੀ ਹੈ, ਪਸ਼ੂ ਨੂੰ ਆਪਾਂ ਉਨਾ ਹੀ ਖਰਚਾ ਪਾਉਣਾ, ਉਹੀ ਪੱਠੇ ਪਾਉਣੇ ਆ, ਤੇ ਇੱਕ ਚੰਗਾ ਨਸਲ ਦਾ ਪਸ਼ੂ ਹੋਵੇ।
ਹਾਂ, ਜੋ ਜੋ ਨੌਲੇਜ ਆਉਂਦੀ ਫਿਰ ਉਸ ਹਿਸਾਬ ਨਾਲ, ਹਾਂ, ਨੌਲੇਜ ਹਿਸਾਬ ਨਾਲ ਧਿਆਨ ਰੱਖਣ ਲੱਗ ਜਾਂਦਾ। ਹੂੰ ਹੂੰ ਹੂੰ
ਹਾਂ, ਉਹ ਦੇਸੀ ਕਹਿ ਦਿੰਦੇ ਆ ਵੀ ਦੇਸੀ ਘੋੜੇ ਆ ਸਾਡੇ, ਉਹ ਉਹ ਦੇਸੀ ਦਾ ਨਾਂ ਦੇ ਦਿੰਦੇ ਆ ਉਹਨਾਂ ਨੂੰ, ਖੁੱਲੇ ਕੰਨਾਂ ਵਾਲਿਆਂ ਨੂੰ ਵੀ ਸਾਡੇ
ਵੀ ਜੇ ਮੰਨ ਕੇ
ਉਹੀ ਹੈ ਜੀ,
ਦੇਸੀ ਹੈ।
ਚੱਲੋ
ਨੌਲੇਜ ਤੋਂ ਬਿਨਾਂ ਤਾਂ।
ਹਾਂ
ਜੇ ਕਿਸੇ ਭਰਾ ਕੋਲੇ ਚਲੋ ਇੰਨੇ ਪੈਸੇ ਦੋ ਚਾਰ ਲੱਖ ਨਹੀਂ ਲਾ ਸਕਦਾ ਹਨਾ, ਵੀ ਲੱਖ ਕੁ ਰੁਪਈਏ ਹੀ ਗੁੰਜਾਇਸ਼ ਹੈ, ਤਾਂ ਉਹ ਕੋਈ ਮੰਨ ਕੇ ਚੱਲੋ ਕੋਈ ਚੰਗੇ ਕਰੈਕਟਰ ਦੀ ਜਾਂ ਕੋਈ ਥੋੜੀ ਜੀ ਮਤਲਬ ਘੋੜੀ ਕਿਵੇਂ ਕਹਿੰਦੇ ਲਿੱਸੀ ਹੁੰਦੀ ਹੈ ਹਨਾ, ਐਦਾਂ ਦੀ ਮਿਲ ਸਕਦੀ ਹੁੰਦੀ ਹੈ।
ਹਾਂ ਹਾਂ ਹਾਂ
ਬਾਏ ਲੱਖ ਕਈ ਵਾਰੀ ਕੋਈ ਬੱਚਾ ਚੰਗਾ ਦੇ ਦੇ।
ਸਹੀ ਗੱਲ ਆ, ਸਹੀ ਗੱਲ ਆ ਸ਼ਰਮਾ ਜੀ। ਇਹ ਲੱਕ ਵੀ ਜ਼ਿਆਦਾ ਇਹ 'ਚ ਮੈਟਰ ਕਰਦਾ ਹਨਾ, ਵੀ ਇਹ ਇੱਕ ਬੰਦੇ ਦੀ ਕਈ ਵਾਰ ਕਿਸਮਤ ਹੀ ਸੁਣਦੀ ਹੁੰਦੀ ਹੈ, ਘੋੜੀ ਨਹੀਂ ਤੇ।
ਠੀਕ ਹੈ, ਠੀਕ, ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਹਾਂ
ਬਾਕੀ ਉਹ ਕਹਿੰਦੇ ਹੁੰਦੇ ਨਾ ਵੀ ਘੋੜੀ ਤੇ ਜਨਾਨੀ ਦਾ ਪੈਰ ਸਿੱਧਾ ਪੈ ਜੇ ਤਾਂ ਪਾਉ ਬਾਰਾਂ, ਤੇ ਜੇ ਪੁੱਠਾ ਪੈ ਜੇ ਉਹ ਗੱਲ ਗੱਲ
ਹਾਂ ਹਾਂ ਨਹੀਂ, ਉਹ ਤਾਂ ਆਪਾਂ ਚਲੋ ਪਹਿਲਾਂ ਵੀ ਗੱਲ ਕਰਕੇ ਹਟੇ ਨਾ, ਇਹ ਗੁਰੂ ਮਹਾਰਾਜ ਦੀ ਸਵਾਰੀ ਵਾਲਾ ਜਾਨਵਰ ਹੈ, ਇਹ ਬਹੁਤ ਭਾਗਾਂ ਵਾਲਾ ਜਾਨਵਰ ਹੁੰਦਾ।
ਇਹ ਚੀਜ਼ ਦਾ ਬਹੁਤ ਫਰਕ ਹੁੰਦਾ, ਕਿਉਂਕਿ ਹਰੇਕ ਨੂੰ ਵੀ ਇਹ ਚੀਜ਼ ਸੈੱਟ ਨਹੀਂ ਨਾ ਆਉਂਦੀ, ਉਸੇ ਨੂੰ ਸੈੱਟ ਆਉਂਦੀ ਜਿਹਨੂੰ ਨੌਲੇਜ ਹੈ।
ਬਿਲਕੁਲ ਬਿਲਕੁਲ ਤੁਹਾਡੀ ਸਹੀ ਗੱਲ।
ਨਹੀਂ ਚਲੋ ਪੁੰਨ ਤਾਂ ਹੈਗਾ ਹੀ ਆ, ਚਲੋ ਹਨਾ ਗੁਰੂ ਮਹਾਰਾਜ ਦੀ ਸਵਾਰੀ ਆਪਾਂ ਉਸ ਹਿਸਾਬ ਨਾਲ
ਜਾਂ
ਹਾਂ
ਹੀ, ਜੇ ਫਲੀਆਂ ਨਹੀਂ ਤਾਂ ਪੁੰਨ ਤਾਂ ਹੈਗਾ ਹੀ ਹੈ।
ਹਾਂ, ਪੁੰਨ ਤਾਂ ਪੁੰਨ ਤਾਂ ਹੈਗਾ ਹੀ ਹੈਗਾ, ਕਰਮ ਵਾਲਾ ਜਾਨਵਰ ਹੁੰਦਾ।
ਹਾਂ
ਇਹ ਭਗਵੰਤ ਜੀ ਆਪਾਂ ਕਰ ਰਹੇ ਸੀ ਨਾ ਸ਼ੌਂਕ ਦੀ ਗੱਲ।
ਹਾਂ
ਇੱਕ ਬਾਈ ਨੇ ਨਹਿਰ ਦੇ ਕਿਨਾਰੇ ਹਨਾ ਬਹੁਤ ਸ਼ਾਨਦਾਰ ਆਪਣੀ ਕੋਠੀ ਬਣਾਈ ਹੋਈ ਹੈ, ਇੱਕ ਚੰਗਾ এনवायरमेंਟ, ਆਪਦੀਆਂ ਸਬਜ਼ੀਆਂ ਦੇਖੋ ਉਗਾ ਰੱਖੀਆਂ ਨੇ ਤੇ ਫਲਦਾਰ ਸਾਰੇ ਪੌਦੇ ਲਾ ਰੱਖੇ ਨੇ। ਸ਼ੌਂਕ ਚਲੋ ਸ਼ੌਂਕ ਲਈ ਪੈਸਾ ਤਾਂ ਜ਼ਰੂਰੀ ਹੈਗਾ ਹੀ ਹੈਗਾ, ਤੇ ਬੰਦਾ ਮਿਹਨਤੀ ਹੋਣਾ ਵੀ ਜ਼ਰੂਰੀ ਹੈ।
ਹਾਂ, ਨਾਲ ਟਾਈਮ ਵੀ ਦੇਣਾ ਪੈਂਦਾ ਇਹਨਾਂ ਚੀਜ਼ਾਂ ਨੂੰ।
ਹਾਂ, ਬੰਦੇ ਕੋਲ ਇੱਕ ਤਾਂ ਟਾਈਮ ਹੋਵੇ ਖੁੱਲਾ
ਬਾਕੀ ਸ਼ੌਂਕ ਦੇ ਵਿੱਚ ਬੰਦਾ ਆਪਣਾ
ਹਾਂ।
ਥਾਂ ਤਾਂ,
ਟਾਈਮ ਜਿਹੜਾ ਫਾਲਤੂ ਟਾਈਮ ਆ ਸ਼ੌਂਕ ਦੇ ਵਿੱਚ ਦੇ ਦੇਵੇ, ਉਹ ਤੋਂ ਸਭ ਤੋਂ ਵਧੀਆ ਕੋਈ ਚੀਜ਼ ਹੀ ਹੈ ਨਹੀਂ ਗੀ, ਕਿਉਂਕਿ ਉਹਨੂੰ ਐਵੇਂ ਫਾਲਤੂ ਸੋਚਣ ਵੱਲ ਜਾਣਾ।
ਹਾਂ ਨਾਲੇ ਤਾਂ ਬੰਦਾ ਕੁਝ ਵੀ ਗਲਤ ਆਦਤਾਂ ਜਿਵੇਂ ਕੋਈ ਨਸ਼ਿਆਂ 'ਚ ਪੈ ਜਾਂਦੇ ਆ ਉਹਨਾਂ ਤੋਂ ਬਚਿਆ ਰਹਿੰਦਾ, ਤੇ ਨਾਲੇ ਆਪਦੇ ਸ਼ੌਂਕ ਪੂਰੇ ਕਰੀ ਜਾਂਦਾ।
ਹਾਂ, ਕਿਉਂਕਿ ਮਾਈਂਡ ਨੂੰ ਕਿਸੇ ਪਾਸੇ ਲਾ ਕੇ ਰੱਖੋਗੇ ਤਾਂ ਵਧੀਆ ਰਹੋਗੇ, ਵਿਹਲੇ ਰਹੋਗੇ ਤਾਂ ਉਹਦਾ ਨੁਕਸਾਨ ਹੀ ਨੁਕਸਾਨ ਆ।
ਹਾਂ ਬਿਲਕੁਲ। ਹਾਂ ਦੇਖੋ ਬਾਈ ਨੇ ਜੋ ਘਰ ਦੇ ਸਾਹਮਣੇ ਮੋਟਰ ਲੱਗੀ ਹੋਈ ਹੈ ਹਨਾ, ਉਹਦੀ ਹੌਦੀ ਹੈ ਜਿਹੜੀ ਅੱਗੇ ਡਿੱਗੀ, ਉਹ ਪੂਰੀ ਵਧੀਆ ਸ਼ਾਨਦਾਰ ਸ਼ੌਂਕੀਆ ਬਣਾਈ ਹੋਈ ਹੈ। ਵੀ ਚਲੋ ਜਿਹਦਾ ਹੱਥ ਪੈਂਦਾ ਤਾਂ ਆਪਦੇ ਸ਼ੌਂਕ ਪੂਰੇ ਕਰਨੇ ਚਾਹੀਦੇ ਨੇ, ਤੇ ਮਿਹਨਤ ਵੀ, ਪੈਸਾ ਵੀ ਹੈ ਤਾਂ ਮਿਹਨਤ ਵੀ ਜ਼ਿਆਦੀ ਹੈ ਸ਼ੌਂਕ ਪੂਰੇ ਕਰਨ ਲਈ। ਜਿਵੇਂ ਆਪਾਂ ਦੇਖਿਆ ਬਾਈ ਦੀ ਘੋੜੀਆਂ, ਆਪਾਂ ਅਗਲਾ ਦੇਖ ਕੇ ਕਹਿੰਦਾ ਵੀ ਖੜੀਆਂ ਸੋਹਣੀਆਂ ਲੱਗਦੀਆਂ ਹਨਾ, ਖੜੀਆਂ ਸੋਹਣੀਆਂ ਭੱਜਦੀਆਂ ਸੋਹਣੀਆਂ ਲੱਗਦੀਆਂ ਨੇ, ਪਰ ਖਰਚਾ ਵੀ ਆਇਆ ਤੇ ਪ੍ਰੋਪਰ ਇਹਦੇ ਜਾਲੀ ਲਗਾ ਕੇ ਪੂਰਾ ਇਹਨਾਂ ਦਾ ਵਧੀਆ ਰਿੰਗ ਬਣਾਇਆ ਹੋਇਆ। ਅੰਦਰ ਦੇਖ ਲਿਓ ਉਹਨਾਂ ਦੇ ਖਾਣੇ ਵਾਸਤੇ ਅਲੱਗ-ਅਲੱਗ ਚੀਜ਼ਾਂ, ਫੀਡ ਅਲੱਗ ਹੈ, ਮੂੰਗਫਲੀ ਦਾ ਨੀਰਾ ਅਲੱਗ ਹੈ, ਤੇ ਬਾਕੀ ਇਹਨਾਂ ਦੀ ਸਾਂਭ ਸੰਭਾਲ ਦਿਨ ਰਾਤ ਲਗਭਗ ਇਹਨਾਂ ਦਾ ਧਿਆਨ ਰੱਖਣਾ ਪੈਂਦਾ। ਦੇਖੋ ਬਾਈ ਨੇ ਕੈਮਰੇ ਲਵਾ ਰੱਖੇ ਨੇ, ਕਈ ਵਾਰ ਚਲੋ ਰਾਤ ਨੂੰ ਉੱਠਣ ਦੀ ਆਪਣੀ ਹੋ ਜਾਂਦੀ, ਨਹੀਂ ਉੱਠਿਆ ਜਾਂਦਾ ਕਈ ਵਾਰੀ, ਤਾਂ ਉੱਠ ਕੇ ਆਪਾਂ ਕੈਮਰੇ 'ਚ ਦੇ ਸਕਦੇ ਹਾਂ। ਚਲੋ ਇਹ ਜੀ ਆਪਾਂ ਕਰਦੇ ਸੀ ਸ਼ੌਂਕ ਦੀ ਗੱਲ।
ਸ਼ੌਂਕ ਦੀ ਗੱਲ ਤੇ ਹਰ ਇਨਸਾਨ ਨੂੰ ਸ਼ੌਂਕ ਜਿਹੜੇ ਹੈਗੇ ਨੇ ਆਪਣੇ ਹਿਸਾਬ ਨਾਲ ਪਾਲਣੇ ਚਾਹੀਦੇ ਨੇ, ਕਿਉਂਕਿ ਸ਼ੌਂਕ ਦੇ ਨਾਲ ਇੱਕ ਤਾਂ ਬੰਦਾ ਆਪਣੇ ਮਾਈਂਡ ਨੂੰ ਚੰਗੇ ਪਾਸੇ ਲਾ ਸਕਦਾ, ਬਿਜੀ ਰਹਿੰਦਾ ਅਤੇ ਕਿਸੇ ਬੁਰੇ ਪਾਸੇ ਨਹੀਂ ਜਾਂਦਾ। ਸੋ ਆਪਣੇ ਸ਼ੌਂਕਾਂ ਨੂੰ ਪਾਲੋ ਅਤੇ ਕੋਸ਼ਿਸ਼ ਕਰੋਗੇ ਚੰਗੇ ਸ਼ੌਂਕ ਪਾਲੋ ਅਤੇ ਮਾੜੇ ਸ਼ੌਂਕਾਂ ਤੋਂ ਬਚੋ, ਜਿਹਦੇ ਨਾਲ ਸਾਡਾ ਸਮਾਜ ਵਧੀਆ ਬਣੇ, ਚੰਗੇ ਲੋਕਾਂ 'ਚ ਤੁਹਾਡਾ ਬਹਿਣ ਉੱਠਣ ਹੋਵੇ।
ਬਿਲਕੁਲ ਸਹੀ ਗੱਲ ਤੁਹਾਡੀ।
ਅਤੇ ਬਾਕੀ ਸ਼ੌਂਕ ਜਿਹੜਾ ਉਹਦਾ ਕੋਈ ਮੁੱਲ ਨਹੀਂ ਹੁੰਦਾ, ਅਤੇ ਚੰਗੇ ਸ਼ੌਂਕ ਵਿੱਚ ਚੰਗਾ ਸਮਾਜ ਬਣਾ ਸਕਦੇ ਹਾਂ ਆਪਾਂ, ਜਿੱਥੇ ਆਉਣ ਵਾਲੇ ਸਾਡੀ ਨਸਲਾਂ ਨੇ ਰਹਿਣਾ, ਸਾਹ ਲੈਣਾ, ਉਹ ਕੋਸ਼ਿਸ਼ ਕਰੋਗੇ ਚੰਗਾ ਬਣੇ।
ਚੰਗੇ ਸ਼ੌਂਕ ਪਾਲ ਕੇ ਇੱਕ ਸਮਾਜ ਨੂੰ ਚੰਗਾ ਸੁਨੇਹਾ ਦਿਓ। ਬਿਲਕੁਲ ਠੀਕ ਹੈ।
ਇਹ ਸੀ ਦੋਸਤੋ ਆਪਾਂ ਅੱਜ ਤੁਹਾਨੂੰ ਕਰਾਈ ਬਾਈ ਸੋਨੂ ਚਹਿਲ ਦੇ ਘਰ ਦੀ ਤੇ ਇਹਦੇ ਫਾਰਮ ਦੀ ਸੈਰ। ਅਗਲੀ ਵੀਡੀਓ 'ਚ ਤੁਹਾਨੂੰ ਕਿਸੇ ਆਪਾਂ ਹੋਰ ਕਿਸੇ ਬਾਈ ਨਾਲ ਮਿਲਾਵਾਂਗੇ। ਇੱਕ।